ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਹਮੇਸ਼ਾ ਕਿਸਾਨੀ ਅੰਦੋਲਨ ਬਾਰੇ ਜ਼ਹਿਰ ਉਗਲਣ ਵਾਲੀ ਕੰਗਨਾ ਰਣੌਤ, ਉਹਨੇ ਫਿਰ ਕਿਸਾਨੀ ਅੰਦੋਲਨ ਬਾਰੇ ਜ਼ਹਿਰ ਉਗਲਿਆ, ਭੱਦੀ ਸ਼ਬਦਾਵਲੀ ਬੋਲੀ। BJP ਨੇ ਵੀ ਹੁਣ ਇਸ ਮਸਲੇ ਤੇ ਕਿਨਾਰਾ ਕਰ ਲਿਆ ਹੈ। ਕੰਗਨਾ ਰਣੌਤ ਇਕੱਲੀ ਰਹਿ ਗਈ ਹੈ। BJP ਨੇ ਜਿਹੜਾ ਬਿਆਨ ਜਾਰੀ ਕੀਤਾ ਹੈ, ਉਸ ਬਿਆਨ ਦੇ ਵਿੱਚ ਕੀ ਹੈ, ਇਸ ਬਾਰੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਗਿੱਦੜਬਾਹਾ ਤੋਂ ਝਟਕਾ ਲੱਗਿਆ ਹੈ। ਜਿਹੜੇ dimpy dhillon ਨੇ, ਉਹਨਾਂ ਨੇ ਅਸਤੀਫਾ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਨੇ 10 ਦਿਨ ਦੀ ਮੋਹਲਤ ਦਿੱਤੀ ਹੈ, ਵਾਪਸ ਆ ਜਾਓ, ਨਹੀਂ ਤਾਂ ਨਵਾਂ ਉਮੀਦਵਾਰ ਖੜ੍ਹਾ ਕਰ ਦਿਆਂਗੇ। ਨਾਲ ਹੀ ਗੱਲ ਕਰਾਂਗੇ, ਪੰਜਾਬ ਦਾ ਕਿਹੜਾ MLA ਹੈ ਜਿਹੜਾ ਆਪਣੇ ਹਲਕੇ ਦੇ ਲੋਕਾਂ ਨੂੰ ਇਹ ਕਹਿੰਦਾ ਹੈ, ਬਿਜਲੀ ਚੋਰੀ ਕਰੋ, ਮੈਂ ਪਿੱਛੇ ਖੜ੍ਹਾ ਵਾਂ। ਤਿੰਨੋਂ ਮੁੱਦਿਆਂ ਤੇ ਗੱਲ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਕੰਗਨਾ ਰਣੌਤ ਜਿਹੜੀ ਹਮੇਸ਼ਾ ਜ਼ਹਿਰ ਉਗਲਦੀ ਹੈ, ਉਹਨੇ ਜਿਹੜਾ ਜ਼ਹਿਰ ਉਗਲਿਆ ਉਹ ਸਾਰਿਆਂ ਨੇ ਸੁਣ ਲਿਆ। ਹੁਣ BJP ਨੇ ਉਸ ਸੰਦਰਭ ਦੇ ਵਿੱਚ ਆਪਣਾ ਬਿਆਨ ਜਾਰੀ ਕਰ ਦਿੱਤਾ। ਬਿਆਨ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ BJP ਦੀ ਕੰਗਨਾ ਰਣੌਤ ਆ, ਇਹਦਾ ਐਕਚੁਅਲੀ ਇਲਾਜ ਹੋਣਾ ਚਾਹੀਦਾ। ਇਹ ਮੈਂਟਲੀ ਅਪਸੈਟ ਆ, ਮਤਲਬ ਜਿਹੜਾ ਬੰਦਾ ਨਾ ਪਾਗਲ ਅਵਸਥਾ ਦੇ ਵਿੱਚ ਆ। ਇੰਡੀਆ ਦੇ ਵਿੱਚ ਦੋ ਨੇ ਮੈਂਟਲ ਹਸਪੀਟਲ, ਇੱਕ ਅੰਮ੍ਰਿਤਸਰ ਹੈ ਔਰ ਇੱਕ ਆਗਰੇ ਨੇ। ਜੇ ਉਹਦੇ ਕੋਲ ਖਰਚਾ ਨਹੀਂ ਹੈ ਤੇ ਪੰਜਾਬ ਦੇ ਜਿਹੜੇ ਜਾਂ ਹਰਿਆਣਾ ਦੇ ਜਿਹੜੇ ਲੋਕ ਨੇ, ਉਹ ਉਹਦਾ ਇਲਾਜ ਕਰਵਾਉਣ ਵਾਸਤੇ, ਠੀਕ ਹੈ, ਉਹਨੂੰ ਅੰਮ੍ਰਿਤਸਰ ਭਰਤੀ ਕਰਵਾ ਸਕਦੇ, ਨਹੀਂ ਤੇ BJP ਭਰਤੀ ਕਰਦੇ ਉਹਨੂੰ, ਜਾਂ ਉਹਨੂੰ ਆਗਰੇ ਭਰਤੀ ਕਰੇ ਜਾਂ ਅੰਮ੍ਰਿਤਸਰ ਭਰਤੀ ਕਰੇ। ਅਸਲ ਦੇ ਵਿੱਚ ਕਿਉਂਕਿ ਕੰਗਨਾ ਰਣੌਤ ਆ, ਇਹ ਐਂਟੀ ਸਿੱਖ ਆ, ਐਂਟੀ ਪੰਜਾਬ ਆ, ਐਂਟੀ ਕਿਸਾਨ ਆ। ਇਹ ਜਾਣਬੁੱਝ ਕੇ ਇੱਕ ਸ਼ਰਾਰਤ ਦੇ ਨਾਲ, ਇੱਕ ਸਾਜ਼ਿਸ਼ ਦੇ ਤਹਿਤ ਸਿੱਖਾਂ ਨੂੰ ਬਦਨਾਮ ਲਗਾਤਾਰ ਕਰ ਰਹੀ ਆ, ਕਿਸਾਨੀ ਅੰਦੋਲਨ ਨੂੰ ਬਦਨਾਮ ਕਰ ਰਹੀ ਆ। ਤੇ ਇਹੋ ਜਿਹੇ ਲੋਕਾਂ ਨੂੰ ਲੈ ਕੇ ਅੱਜ BJP ਨੇ, ਠੀਕ ਹੈ, ਕਹਿੰਦੇ ਕਿ ਅਸੀਂ ਉਹਦੇ ਵਿਚਾਰਾਂ ਦੇ ਨਾਲ ਸਹਿਮਤੀ ਨਹੀਂ ਹੈ, ਪਰ ਇਹੋ ਜਿਹੀ ਤੁਹਾਨੂੰ ਔਰਤ ਨੂੰ, ਜਿਹਨੂੰ ਤੁਹਾਨੂੰ ਮਾਫੀ ਮੰਗਣੀ ਪੈਂਦੀ ਆ ਇਹ ਕਹਿ ਕੇ ਕਿ ਅਸੀਂ ਇਹਦੇ ਵਿਚਾਰਾਂ ਨਾਲ ਸਹਿਮਤ ਨਹੀਂ ਹੈ, ਇਹਦੀ ਅਸੀਂ ਅੱਗੇ ਤੋਂ ਕਹਿ ਤਾ ਕਿ ਆਪਣੀ ਜ਼ੁਬਾਨ ਤੇ ਕੰਟਰੋਲ ਕਰੇ, ਤੇ ਇਹਨੂੰ MP ticket ਦੇਣ ਦੀ ਕੀ ਲੋੜ ਸੀ? ਇਹਦੀ ਕਿਹੜੀ ਦੇਣ ਸੀ ਭਾਰਤ ਨੂੰ, ਜਾਂ ਇਹਨੇ ਕੀ ਮੰਡੀ ਦੇ ਲੋਕਾਂ ਨੂੰ ਦੇ ਦਿੱਤਾ ਸੀ, ਕੀ ਇਹਨੇ ਖੋਹਣ ਖੋਹ ਲਏ ਸੀ ਕਿ ਤੁਸੀਂ ਇਹਨੂੰ ਇਸ ਕਰਕੇ ਟਿਕਟ ਦਿੱਤੀ ਨਾ ਕਿ ਇਹ ਸਿੱਖਾਂ ਦੇ ਖਿਲਾਫ ਬੋਲਦੀ ਸੀ, ਇਹ ਕਿਸਾਨਾਂ ਦੇ ਖਿਲਾਫ ਬੋਲਦੀ? ਹੋਰ ਤਾਂ ਨਹੀਂ ਇਹਦੀ ਕੋਈ ਡਿਗਰੀ ਸੀ ਨਾ। BJP ਦੀ ਇੱਕ ਕੀ ਸੀ ਕਿ ਇਹ ਸਿੱਖਾਂ ਦੇ ਖਿਲਾਫ ਬੋਲਦੀ ਆ, ਪੰਜਾਬ ਨੂੰ ਬਦਨਾਮ ਕਰਦੀ ਆ, ਸਿੱਖਾਂ ਨੂੰ ਬਦਨਾਮ ਕਰਦੀ ਆ, ਸਾਡੀਆਂ ਮਾਵਾਂ ਭੈਣਾਂ ਨੂੰ ਕਹਿੰਦੀ ਆ 200-200 ਰੁਪਏ 'ਚ ਵਿਕਦੀਆਂ ਹੈਗੀਆਂ ਨੇ, ਤਾਂ ਕਰਕੇ BJP ਨੇ ਟਿਕਟ ਦਿੱਤੀ। ਹੋਰ ਇਹਨੇ ਕਿਹੜੇ ਚੰਦ ਚਾੜ੍ਹੇ ਸੀ? ਇਹਨੂੰ ਇਸੇ ਕਰਕੇ BJP ਨੇ ਟਿਕਟ ਦਿੱਤੀ ਸੀ ਕਿ ਤੂੰ ਸਿੱਖਾਂ ਨੂੰ, ਪੰਜਾਬੀਆਂ ਨੂੰ ਲੂਣ ਛਿੜਕਿਆ ਗਾ, ਉਹਦਾ ਇਹਨੂੰ ਇਨਾਮ ਦਿੱਤਾ ਸੀ BJP ਨੇ। ਹੁਣ ਇਹਨੂੰ ਹੋ ਗਿਆ ਮੂੰਹ ਦੀ ਬਵਾਸੀਰ ਹੋ ਗਈ ਆ। ਇਹ ਲੋਕ ਪਾਰਟੀ ਵਾਸਤੇ ਵੀ ਖਤਰਾ ਨੇ, ਦੇਸ਼ ਵਾਸਤੇ ਵੀ ਖਤਰਾ ਨੇ, ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਵੀ ਇਹ ਖਤਰਾ ਹੈਗਾ। ਹੁਣ BJP ਵਾਲਾ ਜ਼ੋਰ ਲੱਗਾ ਹੋਇਆ, ਕਿਉਂ? BJP ਕਿਸੇ ਦੀ ਪਰਵਾਹ ਨਹੀਂ ਕਰਦੀ ਹੈਗੀ। BJP ਨੂੰ ਲੱਗਾ ਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਹੁਣ, ਔਰ ਹਰਿਆਣੇ ਦੇ ਵਿੱਚ ਇਲੈਕਸ਼ਨ ਆ, BJP ਨੂੰ ਪਤਾ ਕਿ ਜਿਹੜਾ ਹਰਿਆਣੇ ਦਾ ਕਿਸਾਨ ਆ ਜਾਂ ਜਿਹੜਾ ਜਾਟ ਆ, ਉਹ ਤੇ ਪਹਿਲਾਂ ਹੀ BJP ਦੇ ਦੁਆਲੇ ਨੇ, ਉੱਤੋਂ ਇਹ ਬੀਬੀ ਨੇ ਕਰਤੂਤ ਕਰਤੀ, ਨੁਕਸਾਨ ਨਾ ਹੋਵੇ।
ਇਸ ਕਰਕੇ ਅੱਜ BJP ਨੇ ਪੱਲਾ ਝਾੜ ਲਿਆ। ਹਾਲਾਂਕਿ 3 ਦਿਨ ਪਹਿਲਾਂ ਬੀਬੀ ਨੇ ਫਾਲਤੂ ਗੱਲਾਂ ਕੀਤੀਆਂ ਸੀ। ਹੁਣ BJP ਦੇ ਇੱਕ ਵੀ ਨਾ BJP ਦੀ ਅਸਲ ਦੇ ਵਿੱਚ, ਔਰ ਇਹ ਜੋ ਬੋਲਦੀ ਆ BJP ਉਹਦੇ ਨਾਲ ਸਹਿਮਤ ਹੁੰਦੀ ਹੈ। ਪਹਿਲੀ ਦਫਾ BJP ਨੇ ਇਸ ਕਰਕੇ ਕਿਨਾਰਾ ਕਰ ਲਿਆ ਕਿਉਂਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਹੈ। ਪੰਜਾਬ ਤੇ ਹਰਿਆਣਾ ਇੱਕ ਖੇਤੀ ਪ੍ਰਧਾਨ ਸੂਬਾ, ਵੈਸੇ ਤੇ ਇੰਡੀਆ ਨੂੰ ਕਿਹਾ ਜਾਂਦਾ ਖੇਤੀ ਪ੍ਰਧਾਨ ਸੂਬਾ, ਲੇਕਿਨ ਇਹ ਦੋ ਜਿਹੜੇ ਸੂਬੇ ਨੇ, ਜੇ ਦੇਸ਼ ਨੂੰ ਕਹਿ ਸਕਦੇ ਕਿ ਜੇ ਦੇਸ਼ ਦੇ ਕਿਸਾਨਾਂ ਨੂੰ ਅੰਨਦਾਤਾ ਦਾ ਖਿਤਾਬ ਮਿਲਿਆ, ਉਹ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਕਰਕੇ। ਜੇ ਭਾਰਤ ਨੂੰ ਅਮਰੀਕਾ ਵਰਗੇ ਦੇਸ਼ਾਂ ਅੱਗੇ ਹੱਥ ਨਹੀਂ ਅੱਡਣੇ ਪਏ, ਪਹਿਲਾ ਨੰਬਰ ਟੌਪ ਤੇ ਪੰਜਾਬ ਦਾ ਸੀ, ਫਿਰ ਹਰਿਆਣੇ ਦਾ ਸੀ, ਜਿਹੜਾ ਅਸੀਂ ਕਣਕ ਝੋਨੇ ਦਾ ਸੈਂਟਰ ਪੂਲ ਦੇ ਵਿੱਚ ਸਭ ਤੋਂ ਵੱਧ ਕਣਕ ਝੋਨਾ ਸੈਂਟਰ ਪੂਲ 'ਚ ਪਾਉਂਦੇ ਆ, ਪੰਜਾਬ ਦਾ ਤੇ 60% ਆ। ਹੁਣ ਇਹ ਸਵਾਲ ਹੈ ਕਿ ਇਹ ਬੀਬੀ ਨੇ ਪਹਿਲੀ ਦਫਾ ਤੇ ਨਹੀਂ ਬਕਵਾਸ ਕੀਤੀ ਨਾ। ਕਿੰਨੀ ਕੁ ਦੁਨੀਆ, ਹਜ਼ਾਰਾਂ ਧੀਆਂ ਭੈਣਾਂ ਆਈਆਂ ਉੱਥੋਂ ਦੇ, ਜਿਹੜੇ ਜਿੱਥੇ ਸਿੰਘੂ, ਗਾਜ਼ੀਪੁਰ ਤੇ ਟਿਕਰੀ, ਉਹ ਨੇੜਲੇ ਤੇੜਲੇ ਕਲੋਨੀਆਂ ਵਿੱਚ ਇਹ ਬੀਬੀ ਨੇ ਬਦਨਾਮ ਕੀਤਾ ਕਿ ਕਿੰਨੀਆਂ ਉੱਥੇ ਬੀਬੀਆਂ ਗਈਆਂ, ਮਾਵਾਂ ਭੈਣਾਂ ਗਈਆਂ। ਹਿਮਾਚਲ ਪ੍ਰਦੇਸ਼ ਤੋਂ ਕਿਸਾਨ ਆਏ ਸੀ, ਪੂਰੇ ਇੰਡੀਆ ਚੋਂ ਕਿਸਾਨ ਆਏ, ਤੇ ਕਿੰਨੀਆਂ ਬੀਬੀਆਂ ਨੂੰ ਇਹ ਬਦਨਾਮ ਕਰ ਗਈ। ਕਿੰਨੇ ਕੀ ਇਹਨੇ ਉੱਥੇ ਰੇਪ ਹੁੰਦੇ ਦੇਖ ਲਏ ਨੇ? ਤੁਹਾਡੀ ਸਰਕਾਰ ਹੀ ਕਿਉਂ ਨਹੀਂ ਜਾਂਚ ਕੀਤੀ? ਕਿੰਨੇ ਕੀ ਕਤਲ ਹੋਏ ਹੋਗੇ ਨੇ? ਮਤਲਬ ਇਹਨੂੰ ਅਸਲ 'ਚ ਇਹ ਤੁਸੀਂ ਦੇਖੋ ਨਾ ਕਿ BJP ਇਹੋ ਜਿਹੇ ਲੋਕਾਂ ਨੂੰ ਖਿਤਾਬ ਦਿੰਦੀ ਹੈ ਕਿ ਤੁਸੀਂ ਜ਼ਹਿਰ ਘੋਲੋ ਸਮਾਜ। ਜਿਹੜੀ ਇਹ ਕਹਿੰਦੀ ਸੀ ਕਿ ਦੇਸ਼ ਨੂੰ ਜਿਹੜੀ ਆਜ਼ਾਦੀ ਭੀਖ ਦੇ ਵਿੱਚ ਮਿਲੀ ਆ, ਦੇਸ਼ ਨੂੰ ਆਜ਼ਾਦੀ ਭੀਖ ਦੇ ਵਿੱਚ ਨਹੀਂ ਮਿਲੀ। ਅਸਲ 'ਚ BJP ਨੂੰ ਤੇ RSS ਨੂੰ ਭੀਖ ਦੇ ਵਿੱਚ ਮਿਲੀ, ਕਿਉਂਕਿ ਇਹਨਾਂ ਦੋ ਕੌਮਾਂ ਨੇ ਆਜ਼ਾਦੀ ਦੇ ਵਿੱਚ ਆਪਣਾ ਸੰਘਰਸ਼ ਨਹੀਂ ਪਾਇਆ। ਇਤਿਹਾਸ ਗਵਾਹ, ਰਿਕਾਰਡ ਆ, ਨੰਬਰ 1 ਤੇ ਆਜ਼ਾਦੀ ਵਾਸਤੇ ਸਭ ਤੋਂ ਵੱਧ ਜਿਹੜੀਆਂ ਸੰਘਰਸ਼ ਕੀਤਾ ਕਾਂਗਰਸੀਆਂ ਨੇ ਕੀਤਾ, ਇਹ ਰਿਕਾਰਡ ਬੋਲਦਾ। ਵੈਸੇ ਆਪਾਂ ਸਟੇਟ ਵਾਈਜ਼ ਕਹਿੰਦੇ ਤੇ ਨੰਬਰ 1 ਪੰਜਾਬੀਆਂ ਦੀਆਂ ਕੁਰਬਾਨੀਆਂ, ਸ਼ਹਾਦਤਾਂ, ਫਾਂਸੀ ਦੇ ਰੱਸੇ ਹੱਸ ਹੱਸ ਕੇ ਚੁੰਮੇ ਹੈਗੇ ਨੇ। ਤੇ BJP ਦੇ ਤਾਂ ਕੋਈ ਲੜਿਆ ਨਹੀਂ ਹੈਗਾ ਸੰਘਰਸ਼ ਦੇ ਵਿੱਚ, ਨਾ RSS ਦਾ ਲੜਿਆ। ਤੇ ਜੇ ਉਲਟਾ ਜਿਹੜੇ ਕਈ ਲੋਕਾਂ ਨੇ ਮਾਫੀ ਮੰਗੀ, ਉਹਨਾਂ ਨੂੰ ਭੀਖ ਚ ਮਿਲੀ ਹੋ ਸਕਦੀ ਆ RSS ਵਾਲਿਆਂ ਨੂੰ, ਪਰ ਬਾਕੀ ਮੁਲਕ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਨਹੀਂ ਭੀਖ ਚ ਮਿਲੀ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਜਿਹੜੀ ਇਸ ਬੀਬੀ, ਇਸ ਲੈਵਲ ਦੀ ਬੀਬੀ ਹੋਵੇ, ਉਹਨੂੰ BJP ਨੇ ਟਿਕਟ ਦਿੱਤੀ ਹੋਵੇ ਤੇ ਉਹਦਾ ਖਿਤਾਬ ਸੀ ਨਾ ਕਿ ਤੂੰ ਕਹਿ, ਤੂੰ ਬੀਬੀ, ਉਹਨੇ ਪ੍ਰਸ਼ੰਸੇ ਸੋਹਲੇ ਗਾਏ ਸੀ ਪ੍ਰਧਾਨ ਮੰਤਰੀ ਕਿ 2014 ਤੋਂ ਬਾਅਦ ਹੀ ਦੇਸ਼ ਨੂੰ ਆਜ਼ਾਦੀ ਮਿਲੀ ਹੈ। ਇਹ ਜਿਹੜੇ ਇਹਨੇ ਫਾਲਤੂ ਦੀਆਂ ਗੱਲਾਂ ਕੀਤੀਆਂ, ਉਹਦੇ ਕਰਕੇ BJP ਨੂੰ ਟਿਕਟ ਦਿੱਤੀ ਆ। ਦੇਸ਼ ਨੂੰ ਆਜ਼ਾਦੀ ਜੀ 2014 ਤੋਂ ਬਾਅਦ ਮਿਲੀ ਆ, ਕਿਸਾਨ ਅੱਤਵਾਦੀ ਨੇ, ਕਿਸਾਨ ਖਾਲਿਸਤਾਨੀ, ਕਿਸਾਨ ਪਾਕਿਸਤਾਨੀ ਆ। ਫਿਰ ਥੱਪੜ ਇਹਦੇ ਵੱਜਦਾ ਹੈਗਾ, ਫਿਰ ਸ਼ਿਕਾਇਤ ਕਰਦੀ, ਫਿਰ ਇਹ ਡਰਾਮੇ ਕਰਦੀ ਆ, ਤੇ ਹੁਣ ਇਹ ਫਿਰ ਇਹਨੇ ਸਿੱਖਾਂ ਨੂੰ ਬਦਨਾਮ ਕੀਤਾ ਹੈਗਾ। ਹੁਣ ਸਵਾਲ ਇਹ ਹੈ ਕਿ ਇਹੋ ਜਿਹੇ ਲੋਕਾਂ ਨੂੰ ਅੱਜ BJP ਨੇ ਇੱਕ ਪਾਸਾ ਵੱਟ ਲਿਆ ਇਸ ਬੀਬੀ ਨੂੰ, ਇਹਨੂੰ ਕਿਉਂ ਨਹੀਂ ਇਹਨੂੰ ਸਸਪੈਂਡ ਕਰਦੇ, ਪਾਰਟੀ 'ਚੋਂ ਕਿਉਂ ਨਹੀਂ ਕੱਢਦੇ ਹੈਗੇ? ਜਿਹੜੀ ਤੀਜੇ ਚੌਥੇ ਦਿਨ ਇਹਨੂੰ ਮੂੰਹ ਦੀ ਬਵਾਸੀਰ ਹੋ ਜਾਂਦੀ ਆ ਔਰ ਭੈੜੇ ਭੈੜੇ ਇਤਰਾਜ਼ਯੋਗ ਸ਼ਬਦ ਬੋਲਦੀ ਆ। ਸਿੱਖਾਂ ਨੂੰ ਵੀ ਇਹਨੇ ਖਾਲਿਸਤਾਨੀ ਕਹਿ ਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਮਸਲੇ 'ਚ ਇਹਨੇ ਫਿਲਮ ਜਿਹੜੀ ਐਮਰਜੈਂਸੀ ਬਣਾਈ, ਉਹਦੇ 'ਚ ਸਿੱਖਾਂ ਨੂੰ ਖਾਲਿਸਤਾਨੀ ਦੱਸਦੀ ਹੈਗੀ ਆ। ਇਹ ਕਿਤੇ ਨਾ ਕਿਤੇ BJP ਦਾ ਹਿੱਸਾ ਵਾ। ਹੁਣ ਉਹਨਾਂ ਨੂੰ ਲੱਗਾ ਜੇ ਇਲੈਕਸ਼ਨ ਨਾ ਹੁੰਦੀ ਹਰਿਆਣੇ ਦੇ ਵਿੱਚ ਤੇ ਲਾਜ਼ਮੀ ਤੌਰ ਤੇ ਇਸ ਬੀਬੀ ਨੂੰ BJP ਨੇ ਇਨਾਮ ਵੀ ਦੇਣੇ ਸੀ, BJP ਨੇ ਇਹਦੀ ਪ੍ਰਸ਼ੰਸਾ ਕਰਨੀ, ਇਹਦੇ ਸਨਮਾਨ ਕਰਨੇ ਸੀ।
ਅੱਛਾ, ਪੁਲਿਸ ਵਾਲੇ ਰਹਿ ਗਏ, ਪੁਲਿਸ ਵਾਲੇ ਰਹਿ ਗਏ ਜਿਹੜੇ ਸਨਮਾਨ ਕਰਨਾ ਸੀ ਸਰਕਾਰ ਨੇ।
ਹਾਂਜੀ, ਹਾਂ, ਇਹਨੇ ਇਹ ਸਾਰਿਆਂ ਦੇ ਇਹਨੇ ਕਰਨੇ ਸੀ ਨਾ। ਇਹ ਜਿਹੜਾ ਮਸਲਾ, ਇਸ ਮਸਲੇ ਵਿੱਚ ਇਹਦੇ ਇਲੈਕਸ਼ਨ ਹਰਿਆਣੇ ਦੇ ਵਿੱਚ ਇਲੈਕਸ਼ਨ ਸੀ ਕਿ ਇਸ ਕਰਕੇ ਇਹਨਾਂ ਲੱਗਾ ਕਿ ਆਪਾਂ ਥੋੜ੍ਹਾ ਜਿਹਾ ਡਰਾਮਾ ਜਿਹਾ ਕਰ ਲਈਏ ਪਾਸਾ। ਇਹ ਸਿਰਫ BJP ਨੇ ਅੱਖਾਂ 'ਚੋਂ ਕਹਿੰਦੇ ਨੇ ਹੰਝੂ ਪੂੰਝਣ ਦੀ ਗੱਲ ਕੀਤੀ ਆ। ਔਰ ਘੱਟੋ ਘੱਟ ਇਸ ਮਸਲੇ 'ਚ ਥੂ ਥੂ ਹੋਈ ਆ ਕੰਗਨਾ ਰਣੌਤ ਦੀ ਵੀ, ਵੀ ਤੇਰਾ ਲੈਣਾ ਦੇਣਾ ਹੈ ਨਹੀਂ ਆ, ਤੂੰ ਕੋਈ ਕੁਰਬਾਨੀ ਨਾ ਤੇਰੇ ਟੱਬਰ ਦੀ ਕੋਈ ਦੇਣ ਆ ਕੌਮ ਨੂੰ, ਨਾ ਹਿਮਾਚਲ ਨੂੰ ਕੌਮ ਆ। ਫਿਲਮਾਂ ਦੇ ਵਿੱਚ ਤੂੰ ਕਿਵੇਂ ਕੰਮ ਕੀਤਾ ਸਾਰਿਆਂ ਨੂੰ ਪਤਾ। ਹੁਣ ਤੈਨੂੰ ਫਿਲਮਾਂ ਦੇ ਵਿੱਚ ਕੋਈ ਲੈ ਕੇ ਰਾਜੀ ਨਹੀਂ ਆ, ਨਾ ਤੇਰੀ ਬਣਦੀ ਹੈਗੀ ਆ, ਕਿਉਂਕਿ ਤੂੰ ਪੁੱਠੀ ਜੰਮੀ ਆ ਤੇ ਪੁੱਠੇ ਕੰਮ ਆ ਤੇਰੇ ਤੇ ਨਿਕੰਮੇ ਕੰਮ ਹੈਗੇ ਨੇ, ਤੇ ਤੂੰ ਬਸ ਇਹ ਕਿ ਦੇਸ਼ ਟੁੱਟਦਾ। ਜੇ ਤੈਨੂੰ ਭਈ ਇੰਨਾ ਹੀ ਪੰਜਾਬੀ ਖਾਲਿਸਤਾਨੀ ਲੱਗਦੇ ਨੇ, ਸਿੱਖ ਖਾਲਿਸਤਾਨ, ਤੇ ਇੱਧਰ ਨਾਲ ਲੱਗਿਆ JP Nadda ਸਾਹਿਬ ਨੂੰ ਕਹਿ ਕੇ, ਜਿਨ੍ਹਾਂ ਦੇ ਕਹਿਣ ਤੇ ਟਿਕਟ ਮਿਲੀ ਹੈ, ਤੂੰ ਸਿੱਧੀ ਉੱਥੇ ਹਿਮਾਚਲ ਜਹਾਜ਼ ਲੈ ਜਾ, ਭਾਰਤ ਸਰਕਾਰ ਤੈਨੂੰ ਜਹਾਜ਼ ਖਰੀਦ ਕੇ ਦੇ ਦੇਣ, ਠੀਕ ਹੈ, ਤੂੰ ਨਾ ਪੰਜਾਬ ਆਇਆ ਕਰ, ਤੂੰ ਨਾ ਹਰਿਆਣੇ ਆਇਆ ਕਰ। ਮੈਨੂੰ ਲੱਗਦਾ ਇਹੋ ਜਿਹੇ ਲੋਕਾਂ ਨੂੰ ਪਾਰਟੀ ਨੂੰ ਸਸਪੈਂਡ ਕਰਨਾ ਚਾਹੀਦਾ ਹੈਗਾ, ਘੱਟੋ ਘੱਟ ਸਬਕ ਮਿਲ ਜਾਏ। ਹੁਣ ਠੀਕ ਹੈ ਵੀ ਭਾਰਤੀ ਜਨਤਾ ਪਾਰਟੀ ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤਾ ਕਿ ਇਹ ਕੋਈ ਆਫੀਸ਼ੀਅਲੀ ਇਹ ਕੋਈ ਪਾਰਟੀ ਦੀਆਂ ਨੀਤੀਆਂ ਰੱਖਣ ਵਾਸਤੇ ਅਧਿਕਾਰਿਤ ਤੌਰ ਤੇ ਸਪੋਕਸਪਰਸਨ ਨਹੀਂ ਆ, ਇਹਦੀ ਨਾ ਕੋਈ ਡਿਊਟੀ ਲਗਾਈ, ਨਾ ਇਹਦੇ ਕੋਈ ਫਰਜ਼ ਆ, ਅੱਗੇ ਤੋਂ ਇਹਨੂੰ ਵਰਜ ਦਿੱਤਾ ਗਿਆ। ਜੇ ਸ਼ੁਰੂ ਤੋਂ ਵਰਜਿਆ ਹੁੰਦਾ, ਸ਼ੁਰੂ ਤੋਂ BJP ਨੇ ਇਹਦਾ ਮੂੰਹ ਭੰਨਿਆ ਹੁੰਦਾ, ਘੱਟੋ ਘੱਟ ਨਾ ਟਿਕਟ ਦਿੰਦੇ ਹੈਗੇ ਤੇ ਇਹਦੀ ਜ਼ਬਾਨ ਅੱਗੇ ਨਹੀਂ ਸੀ ਵਧਣੀ, ਕਿਉਂਕਿ ਇਹਦੀ ਜ਼ਬਾਨ ਅੱਗੇ ਵੱਧ ਗਈ ਹੈਗੀ ਆ। ਇਹ ਜਾਣਬੁੱਝ ਕੇ ਪੰਜਾਬ ਦਾ ਹੀ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਆ। ਘੱਟੋ ਘੱਟ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਤੇ ਹਰਿਆਣੇ ਦੇ ਵਿੱਚ ਇਹਦੀ ਤਾਂ ਫਿਲਮ ਨਹੀਂ ਲੱਗਣ ਦੇਣੀ ਚਾਹੀਦੀ ਹੈਗੀ, ਐਮਰਜੈਂਸੀ ਲੱਗਣ ਨਹੀਂ ਦੇਣੀ ਚਾਹੀਦੀ ਹੈਗੀ। ਇਹ ਦੋਨਾਂ ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਇਹਦੀ ਫਿਲਮ ਨਾ ਲੱਗਣ ਦੇਵੇ ਔਰ ਇਹਦੇ ਖਿਲਾਫ ਕੰਪੇਨ ਚਲਾਉਣੀ ਚਾਹੀਦੀ ਹੈ ਪੂਰੇ ਵਰਲਡ ਵਾਈਡ, ਪੂਰੇ ਨੈਸ਼ਨਲ ਪੱਧਰ ਤੇ ਕਿ ਬੀਬੀ ਤੋਂ ਬਚੋ, ਦੇਸ਼ ਨੂੰ ਇਸ ਬੀਬੀ ਤੋਂ ਬਚਣਾ ਚਾਹੀਦਾ। ਇਹ ਉਹ ਵਾ ਕਿ ਜਿਹੜੀ ਕਹਿੰਦੇ ਹੁੰਦੇ ਕਿ ਦੂਜਾ ਕਹਿੰਦੇ ਹੁੰਦੇ ਨੇ ਕਿ ਜਿਹੜਾ ਇੱਕ ਅਕਸਰ ਕਹਿੰਦੇ ਕਿ ਬਾਂਦਰ ਸਾਰੇ ਕੰਮ ਕਰ ਲੈਂਦਾ, ਉਹਨੂੰ ਅੱਗ ਲਾਉਣੀ ਨਹੀਂ ਆਉਂਦੀ ਹੈਗੀ ਨਾ। ਇਸ ਬੀਬੀ ਵੀ ਇਹ ਵੀ ਬੀਬੀ ਇੱਕ ਡੱਬੀ ਫੜ ਕੇ ਬੈਠੀ ਤੀਲਾਂ ਵਾਲੀ ਕਿ ਇੰਡੀਆ ਨੂੰ ਅੱਗ ਲੱਗ ਜੇ। ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭੰਨਣਾ ਚਾਹੁੰਦੀ ਆ, ਤੋੜਨਾ ਚਾਹੁੰਦੀ ਹੈਗੀ ਆ। BJP ਨੂੰ ਚਾਹੀਦਾ ਕਿ ਘੱਟੋ ਘੱਟ ਨੂੰ ਕੰਟਰੋਲ ਕਰਨਾ ਚਾਹੀਦਾ ਹੈਗਾ। ਔਰ ਜਿਹੜੀ ਇਹਨਾਂ ਨੇ ਐਮਰਜੈਂਸੀ ਜਾਣਬੁੱਝ ਕੇ ਸਿੱਖ ਕੌਮ ਨੂੰ, ਕਿਉਂਕਿ ਸਿੱਖ ਕੌਮ ਦਾ ਜਿਹੜਾ ਜਲਵਾ ਉਹ ਪੂਰੇ ਵਰਲਡ ਵਾਈਡ ਦੇ ਵਿੱਚ ਇੰਨਾ, ਉਹ ਜਿਹੜੇ ਐਂਟੀ ਸਿੱਖ ਨੇ ਵਿਚਾਰਧਾਰਾ ਕੰਮ ਕਰ ਰਹੀਆਂ ਸਦੀਆਂ ਤੋਂ, ਜਾਂ ਐਂਟੀ ਪੰਜਾਬ ਜਿਹੜੇ ਸਦੀਆਂ ਤੋਂ ਵਿਚਾਰਧਾਰਾ ਕੰਮ ਕਰ ਰਹੀਆਂ ਨੇ, ਉਹਨਾਂ ਨੇ ਇਹਨੂੰ ਅੱਗੇ ਲਾਇਆ, ਇਹਦੇ ਮੋਢੇ ਵਰਤੇ ਜਾ ਰਹੇ ਨੇ। ਔਰ ਜਿਹਨਾਂ ਲੋਕਾਂ ਦੀ ਮੈਂਟਲ ਅਵਸਥਾ ਸਹੀ ਨੇ ਅਬਨੋਰਮਲ ਆ, ਇਹਨੂੰ ਲੱਗਦਾ ਕਿ ਇਹ ਨੋਰਮਲ ਪੈਦਾ ਵੀ ਨਹੀਂ ਹੋਈ, ਅਬਨੋਰਮਲ ਪੈਦਾ ਹੋਈ ਹੈ। ਕਿਉਂਕਿ ਜਿਹੜਾ ਬੰਦਾ ਨੋਰਮਲ ਪੈਦਾ ਹੋਇਆ ਹੁੰਦਾ ਨਾ, ਉਹ MP ਵੀ ਬਣ ਜੇ, ਉਹ ਸਿਆਣਾ ਹੁੰਦਾ। ਇਹ ਹਵਾ 'ਚ MP ਬਣ ਗਈ ਹੈਗੀ ਆ। ਬਾਲੀਵੁੱਡ ਦੇ ਵਿੱਚ ਹੋਰ ਵੀ ਬਹੁਤ ਕੁੜੀਆਂ ਕੰਮ ਕਰਦੀਆਂ ਹੈਗੀਆਂ ਨੇ, ਉਹਨਾਂ ਦੇ ਤੇ ਨਹੀਂ ਇੱਦਾਂ ਦੀ ਕੋਈ ਭੱਦੀ ਤੇ ਭੈੜੀ ਤੇ ਇਤਰਾਜ਼ਯੋਗ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਵਾਲੀਆਂ ਸਟੇਟਮੈਂਟ ਹੈ। ਇਹੀ ਕਿਤੇ ਸੁਨੱਖੀ ਹੀਰ ਤੇ ਪੀਰ ਹੋ ਗਈ। ਹੋਰ ਵੀ ਦੇਸ਼ ਤੋਂ ਖੂਬਸੂਰਤ ਨੇ ਬਹੁਤ ਜ਼ਿਆਦਾ, ਸਾਰਿਆਂ ਦੀਆਂ ਬੜੀਆਂ ਹਿੱਟ ਫਿਲਮਾਂ। ਉਹ ਸਗੋਂ ਬਾਲੀਵੁੱਡ ਵਾਲੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਧਿਆਨ ਵਿੱਚ ਰੱਖ ਕੇ ਫਿਲਮਾਂ ਬਣਾਉਂਦੇ ਨੇ। ਇਹ ਬੀਬੀ ਫਿਲਮਾਂ ਹੀ ਇਸ ਕਰਕੇ ਬਣਾਉਂਦੀ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਟੁੱਟ ਜੇ। ਕਦੀ ਕਸ਼ਮੀਰ ਫਾਈਲ 'ਚ ਅਨੁਪਮ ਖੇਰ ਹੋਣੀ ਬਣਾਏ, ਕਿਉਂਕਿ ਉਹਨਾਂ ਨੇ ਵੀ ਨਿੱਕਰ ਪਾਈ ਹੋਈ RSS ਦੀ, ਇਸ ਬੀਬੀ ਨੇ ਤਾਂ ਪੱਕੀ ਪਾ ਲਈ ਹੈਗੀ ਨਾ। ਇਹ ਜਿਹੜੇ ਲੋਕ ਨੇ ਅਸਲ ਵਿੱਚ ਇਹ ਇਹਨਾਂ ਨੂੰ ਦੇਸ਼ ਤੋਂ ਖਤਰਾ, ਦੇਸ਼ ਇਹਨਾਂ ਤੋਂ ਬਚਣ ਦੀ ਲੋੜ ਦੇਸ਼ ਨੂੰ। ਇਹ ਦੇਸ਼ ਦੇ ਸਭ ਤੋਂ ਵੱਡੇ ਦੁਸ਼ਮਣ ਕੰਗਣਾ ਰਣੌਤ ਆ।
ਜੀ ਅੱਛਾ, ਇਹ ਜਿਹੜਾ ਵਾਕਿਆ ਹੋਇਆ, ਤੁਹਾਡੀ ਵੀ ਕਿਤੇ ਗੱਲਬਾਤ ਹੋਈ ਹੋਗੀ ਜਾਂ ਸੋਸ਼ਲ ਮੀਡੀਆ ਤੇ ਵੀ ਗੱਲ ਚੱਲ ਰਹੀ ਹੈਗੀ ਹੈ, ਹਿਮਾਚਲ ਦੇ ਜਿਹੜੇ ਕਿਸਾਨ ਨੇ ਉਹਨਾਂ ਦਾ ਇਸ ਮਸਲੇ ਤੇ ਕੀ ਕਹਿਣਾ ਹੈ? ਤੇ ਨਾਲੇ ਅਸੀਂ ਉਦੋਂ ਵੀ ਵੇਖਿਆ ਜਦੋਂ ਕਿਸਾਨੀ ਅੰਦੋਲਨ ਦਿੱਲੀ ਚੱਲ ਰਿਹਾ ਸੀਗਾ, ਕਿਸਾਨਾਂ ਦੀਆਂ ਜਿਹੜੀ ਧੀਆਂ ਭੈਣਾਂ ਨੇ ਉਹ ਜਿਹੜੀ ਹਿਮਾਚਲ ਤੋਂ ਆਈਆਂ ਸਨ, ਉਹਨਾਂ ਨੇ ਆਖਿਆ ਉੱਥੇ ਸੇਵਾ ਵੀ ਕੀਤੀ ਹੈਗੀ ਹੈ, ਤੇ ਫਿਰ ਇਹ ਮਾੜਾ ਬੋਲਦੀ ਕਿਹਨੂੰ ਹੈਗੀ ਹੈ?
ਉਸ ਅੰਦੋਲਨ ਦੇ ਵਿੱਚ ਚਾਹੇ ਸਿੰਘੂ, ਚਾਹੇ ਗਾਜੀਪੁਰ, ਚਾਹੇ ਟਿੱਕਰੀ, ਚਾਹੇ ਹੁਣ ਸ਼ੰਭੂ ਵੀ ਲੱਗਾ। ਸ਼ੰਭੂ ਭਾਵੇਂ ਜਿੱਦਾਂ ਦਾ ਮਰਜ਼ੀ ਲੱਗਾ, ਉਹਦੇ ਪਿੱਛੇ ਕੌਣ ਨਹੀਂ, ਉਹਨੂੰ ਆਪਾਂ ਇੱਕ ਵੱਖਰੇ ਚੈਪਟਰ ਦੇ ਤੌਰ 'ਤੇ। ਪੂਰੇ ਇੰਡੀਆ ਤੋਂ ਆ ਕੇ ਕੁੜੀਆਂ ਉੱਥੇ ਕੰਮ ਕਰਦੇ, ਬੀਬੀਆਂ ਕੰਮ ਕਰਦੇ। ਦਿੱਲੀ ਦੇ ਵਿੱਚ ਕਿੰਨੀਆਂ ਬੀਬੀਆਂ ਅੱਧੀ ਅੱਧੀ ਰਾਤ ਘੁੰਮਦੀਆਂ ਰਹੀਆਂ ਹੈਗੀਆਂ, ਠੀਕ ਆ। ਉਹਨਾਂ ਲੋਕਾਂ ਨੂੰ ਤੇ ਉੱਥੇ ਫਾਇਦਾ ਹੋ ਗਿਆ, ਉਹਨਾਂ ਦੇ 15-15 ਮਹੀਨੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ, ਉੱਥੇ ਮਾਰਕੀਟ ਬਣ ਗਈ, ਉੱਥੇ ਲੰਗਰ ਫਰੀ ਦੇ ਲੱਗ ਗਏ, ਉੱਥੇ ਰੋਟੀ ਪਾਣੀ ਸਭ ਕੁਝ ਪ੍ਰਬੰਧ ਸੀ। ਇਹ ਬੀਬੀ ਨੂੰ ਉਦੋਂ ਦੀ ਤਕਲੀਫ ਹੋ ਰਹੀ ਆ। ਉੱਥੋਂ ਹਿਮਾਚਲ ਤੋਂ ਲੋਕ ਬੜੇ ਗਏ ਸੀ। ਇੰਡੀਆ ਦਾ ਕਿਹੜਾ ਕੋਨਾ ਵਾ ਜਿਹੜੇ ਉੱਥੇ ਨਹੀਂ ਆਏ? ਦਿੱਲੀ ਯੂਨੀਵਰਸਿਟੀ ਦੇ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀਆਂ ਦੇ ਉੱਥੇ ਕੁੜੀਆਂ ਆਉਂਦੀਆਂ ਨੇ, ਸੇਵਾ ਕਰਦੇ। ਡਾਕਟਰ ਜਿਹੜੀਆਂ ਕੁੜੀਆਂ ਲੇਡੀ ਡਾਕਟਰ, ਉਹ ਆ ਕੇ ਸੇਵਾ ਕਰਦੀਆਂ ਰਹੀਆਂ। ਆ ਪਿੱਛੇ ਜੇ ਸ਼ੰਭੂ ਇੱਕ ਕੁੜੀ ਆਪਣੇ ਘਰ ਵਾਲੇ ਨਾਲ ਸੇਵਾ ਕਰਦੀ, ਉਹਨੂੰ ਤੇ ਕੋਈ ਖਤਰਾ ਨਹੀਂ। ਤੇ ਇਹ ਬੀਬੀ ਨੇ ਜੋ ਫਿਲਮਾਂ ਦੇ ਵਿੱਚ ਚੰਦ ਚਾੜੇ, ਔਨ the scene ਤੇ ਆਫ ਦਾ ਸੀਨ, ਉਹ ਸਾਰਿਆਂ ਨੂੰ ਪਤਾ ਹੈਗਾ ਵੀ ਕੀ ਕੁਝ ਹੈ ਬਾਲੀਵੁੱਡ ਦੇ ਵਿੱਚ ਚੱਲਦਾ ਹੈਗਾ। ਤੁਸੀਂ ਐਵੇਂ ਨਾ ਲੋਕਾਂ ਦੀਆਂ ਧੀਆਂ ਭੈਣਾਂ ਬਦਨਾਮ ਕੀਤੀ ਜਾਵੇ। ਮਤਲਬ ਜੋ ਵੀ ਇਹ ਬੀਬੀ ਜੋ ਫਿਲਮ ਕਿਉਂਕਿ ਕਾਲਪਨਿਕ ਹੁੰਦੀ, ਜੋ ਬਣਾਉਂਦੀ ਉਹ ਹੀ ਸੋਚ ਲਈ ਕਿ ਉੱਥੇ ਆਹ ਹੋਇਆ ਹੋਊਗਾ, ਉੱਥੇ ਆ ਵੀ 13 ਮਹੀਨੇ ਅੰਦੋਲਨ ਲੱਗਾ ਰਿਹਾ, ਕੋਈ ਖਬਰ ਛਪੀ, ਕੋਈ ਇਨਵੈਸਟੀਗੇਸ਼ਨ ਹੋਈ? ਸਰਕਾਰ ਦੀ ਉੱਥੇ ਇੰਟੈਲੀਜੈਂਸ ਤੁਰੀ ਫਿਰਦੀ ਸੀ, ਭਾਰਤ ਸਰਕਾਰ ਦੀ ਵੱਖ ਵੱਖ, ਕੋਈ ਖਬਰ ਲੱਗੀ? ਕੋਈ ਇੱਦਾਂ ਦੀ ਕੋਈ ਧੀ ਭੈਣ ਨੇ ਸ਼ਿਕਾਇਤ ਕੀਤੀ ਹੈ? ਇਹ ਤੇ ਦੇਸ਼ ਦੀ ਨਾਰੀ ਨੂੰ, ਦੇਸ਼ ਦੀਆਂ ਧੀਆਂ ਭੈਣਾਂ ਨੂੰ ਇਹਦੇ ਥਾਂ ਥਾਂ ਪੁਤਲੇ ਸਾੜਨੇ ਚਾਹੀਦੇ ਹੈਗੇ ਨੇ, ਜਿਹੜੀ ਖੁਦ ਔਰਤ ਹੋ ਕੇ ਔਰਤ ਦੀ ਦੁਸ਼ਮਣ ਆ। ਇੱਕ ਤੇ ਦੇਸ਼ ਦੀ ਦੁਸ਼ਮਣ, ਪੰਜਾਬ ਦੀ ਦੁਸ਼ਮਣ, ਸਿੱਖਾਂ ਦੀ ਦੁਸ਼ਮਣ, ਕਿਸਾਨਾਂ ਦੀ ਦੁਸ਼ਮਣ, ਉਸ ਤੋਂ ਵੱਡੀ ਇਹ ਔਰਤ ਦੀ ਦੁਸ਼ਮਣ, ਔਰਤ ਜਾਤ ਦੀ ਸਭ ਤੋਂ ਵੱਡੀ ਦੁਸ਼ਮਣ ਆ ਇਹ ਜਿਹੜੀ ਬੀਬੀ ਹੈਗੀ ਹੈ, ਜਿਹਦਾ ਨਾਮ ਵੀ ਮੈਨੂੰ ਲੱਗਦਾ ਕਿ ਇਸ ਔਰਤ ਦਾ ਨਾਮ ਲੈਣਾ ਹੀ ਪਾਪ ਹੋਏਗਾ ਇਹ ਇੰਡੀਆ ਦੇ ਲੋਕਾਂ ਨੂੰ। ਇਹਨੂੰ ਤੇ ਇਗਨੋਰ ਕਰ ਦੇਣਾ, ਨਜ਼ਰਅੰਦਾਜ਼ ਕਰ ਦੇਣਾ, ਮਤਲਬ ਪਾਪਣ ਇਹ ਇਸ ਤੇ ਪਾਪੀ ਲੋਕਾਂ ਦੇ ਨਾਮ ਨਹੀਂ ਲਏ ਜਾਂਦੇ ਹੈਗੇ। ਤੇ ਇਸ ਕਰਕੇ ਇਹਦਾ ਨਾਮ ਹੀ ਵੱਖਰਾ ਹੀ ਰੱਖ ਦੇਣਾ ਕਿ ਮੰਡੀ ਤੋਂ ਚੁਣੀ ਹੋਈ ਭਾਰਤੀ ਜਨਤਾ ਪਾਰਟੀ ਦੀ ਪਾਪਣ ਜਿਹੜੀ ਦੇਸ਼ ਨੂੰ ਡੰਗਣਾ ਚਾਹੁੰਦੀ ਆ, ਇਹ ਉਹ ਉਸ ਪ੍ਰਵਿਰਤੀ ਵਾਲੀ ਬੀਬੀ। ਨਹੀਂ ਤੇ ਬੰਦਾ ਸਿਆਣਾ ਹੁੰਦਾ, ਪਰ ਕਿਉਂਕਿ ਇਹਨੂੰ ਹੱਲਾਸ਼ੇਰੀ ਬਹੁਤ BJP ਨੇ ਦਿੱਤੀ ਸੀ, ਉਸ ਹੱਲਾਸ਼ੇਰੀ ਦੇ ਕਰਕੇ ਹੀ ਹੁਣ BJP ਨੂੰ ਜਿਹੜਾ ਸਟੇਟਮੈਂਟ ਰਿਲੀਜ਼ ਕਰਨੀ ਪਈ ਆ, ਸਿਰਫ ਤੇ ਸਿਰਫ ਇਸ ਕਰਕੇ BJP ਨੂੰ ਹੋਰ ਕੋਈ ਲੈਣਾ ਦੇਣਾ ਨਹੀਂ BJP ਦਾ, ਸਗੋਂ ਉਹਨਾਂ ਹੋਰ ਇਹਦੀ ਪ੍ਰਸ਼ੰਸਾ ਕੀਤੀ ਹੋਊਗੀ ਆਫ the camera. ਸਿਰਫ ਤੇ ਸਿਰਫ ਇਸ ਕਰਕੇ ਆ ਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਆ, ਉੱਥੇ BJP ਦੀ ਸਥਿਤੀ ਬਹੁਤ ਮਾੜੀ ਆ, ਜੰਮੂ ਦੇ ਵਿੱਚ ਵੀ ਸਥਿਤੀ ਮਾੜੀ ਹੈਗੀ ਆ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੇ ਆਪ ਜਿਹੜੀ ਸਟੇਟਮੈਂਟ ਦਿੱਤੀ ਆ, ਜਿਹੜੀ ਇਹਨੇ ਬੰਬੇ ਇੰਟਰਵਿਊ ਦਿੱਤੀ ਆ, ਉਹ ਤੋਂ ਪਾਸਾ ਵੱਟ ਲਿਆ BJP ਨੇ।
ਨਾਲ ਹੀ ਅਗਲੇ ਮੁੱਦੇ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਵਾਲਿਆਂ ਦੀ ਜਿਹੜੀ ਤਾਦਾਦ ਹੈ ਉਹ ਵੱਧਦੀ ਜਾ ਰਹੀ ਹੈ। ਹੁਣ dimpy ਢਿੱਲੋਂ, ਉਹਨਾਂ ਨੇ ਇਲਜ਼ਾਮ ਲਗਾਇਆ ਸੁਖਬੀਰ ਸਿੰਘ ਬਾਦਲ ਤੇ ਕਿ ਮੈਨੂੰ ਆਉਂਦੇ ਨੇ, ਮੈਨੂੰ ਕਹਿੰਦੇ ਨੇ ਕਿ ਮਨਪ੍ਰੀਤ ਬਾਦਲ ਨੂੰ ਅਸੀਂ ਸ਼ਾਮਲ ਕਰ ਲਈਏ ਤੇ ਅਸੀਂ ਉਹਨਾਂ ਨੂੰ ਇੱਥੋਂ ਚੋਣ ਲੜਾਈਏ, ਤੇ ਉਹ ਹੁਣ ਨਾਰਾਜ਼ ਹੋ ਗਏ, ਅਸਤੀਫਾ ਦੇ ਦਿੱਤਾ। ਤੇ ਸੁਖਬੀਰ ਸਿੰਘ ਬਾਦਲ ਨੇ ਫਿਰ ਕਹਿ ਦਿੱਤਾ ਹੈਗਾ ਕਿ 10 ਦਿਨਾਂ ਦਾ ਸਮਾਂ ਦਿੰਦੇ ਹਾਂ, ਮੇਰੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ dimpy ਢਿੱਲੋਂ ਦੇ ਨਾਲ, ਤੁਸੀਂ ਚੋਣ ਲੜੋ, ਤੁਸੀਂ ਸਾਡੀ ਪਾਰਟੀ ਦਾ ਗਿੱਦੜਬਾਹਾ ਤੋਂ ਚਿਹਰਾ ਹੋਵੋਗੇ। ਹੁਣ ਚਰਚਾ ਜਿਹੜੀ ਚੱਲ ਰਹੀ ਹੈਗੀਆਂ ਨੇ, aam aadmi party ਦੇ ਵਿੱਚ ਜੁਆਇਨ ਕਰ ਸਕਦੇ ਨੇ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਜਿਹੜੇ dimpy ਢਿੱਲੋਂ ਨੇ ਵਾਪਸ ਮੁੜਨਗੇ ਆਪਣੀ ਪਾਰਟੀ ਦੇ ਵਿੱਚ ਜਾਂ aam aadmi party ਦਾ ਪੱਲਾ ਫੜਨ ਜਾ ਰਹੇ ਨੇ?
ਦੇਖੋ, ਸਭ ਤੋਂ ਵੱਡੀ ਗੱਲ ਅਗਰ ਗਿੱਦੜਬਾਹਾ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ, 5 ਵਾਰ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉੱਥੋਂ MLA ਬਣੇ ਨੇ ਤੇ 4 ਵਾਰ ਮਨਪ੍ਰੀਤ ਸਿੰਘ ਬਾਦਲ ਬਣੇ ਨੇ, ਔਰ 1952 ਦੇ ਵਿੱਚ ਪਹਿਲੀ ਵਾਰ ਉਹ ਸੀਟ ਬਣੀ ਸੀ ਨਾ। ਹੁਣ ਰਹੀ ਗੱਲ ਜਿਹੜਾ ਹਰਦੀਪ ਸਿੰਘ ਡਿੰਪੀ, ਇੱਕ ਉਹ ਬਿਜ਼ਨਸਮੈਨ ਆ, ਵਪਾਰੀ ਆ, ਪੋਲੀਟੀਸ਼ਨ ਹੀ ਹੈਗਾ, ਉਹਦੀਆਂ ਬੱਸਾਂ ਦਾ ਕਾਰੋਬਾਰ ਚੱਲਦਾ ਔਰ ਉਦੋਂ ਬੱਸਾਂ ਦਾ ਕਾਰੋਬਾਰ ਅਕਾਲੀ ਦਲ ਕਰਕੇ ਉਹਦਾ ਕਾਰੋਬਾਰ ਬਹੁਤ ਵਧੀਆ ਹੈਗਾ। ਕਿਸੇ ਵੇਲੇ ਤੇ ਦੱਸਦੇ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ 1997 ਦੇ ਵਿੱਚ ਸਰਕਾਰ, ਉਹਨਾਂ ਉੱਤੇ ਪਰਮਿਟ ਵੀ ਫ੍ਰੀ ਦੇ ਮਿਲ ਗਏ, 10 ਬੱਸਾਂ ਦੇ ਪਰਮਿਟ ਵੀ ਫ੍ਰੀ ਮਿਲੇ ਸੀ। ਹੁਣ ਉਹ ਇੱਕ ਬਿਜ਼ਨਸ ਵਪਾਰੀ, ਅਕਾਲੀ ਦਲ ਦਾ ਨੁਕਸਾਨ ਹੀ ਇਸ ਕਰਕੇ ਜਦੋਂ ਇਹਨਾਂ ਨੇ ਵਪਾਰੀ ਸ਼ਾਮਲ ਕੀਤੇ ਹੈਗੇ ਨੇ। ਇੱਕ ਤੇ ਹੁੰਦੇ ਸੱਤਾ, ਹੁਣ ਅਕਾਲੀ ਦਲ ਦੀ ਪ੍ਰੋਬਲਮ ਕੀ, ਅਕਾਲੀ ਦਲ ਕੋਲ ਇੱਕ ਤੇ ਵਪਾਰੀ ਹੈਗੇ ਜਿਨ੍ਹਾਂ ਦੇ ਹੋਟਲ, ਜਿਨ੍ਹਾਂ ਦੇ ਸ਼ਰਾਬ ਦੇ ਕਾਰੋਬਾਰ, ਜਿਨ੍ਹਾਂ ਦੇ ਰੀਅਲ ਅਸਟੇਟ ਦਾ ਕੰਮ, ਜਿਨ੍ਹਾਂ ਦੇ ਬੱਸਾਂ ਦੇ, ਇਹ ਤੇ ਵਪਾਰੀ ਆ। ਵਪਾਰੀ ਜਿਹੜਾ ਉਹ ਆਪਣਾ ਪਹਿਲਾਂ ਵਪਾਰ ਦੇਖਦਾ ਵੀ ਮੇਰਾ ਸੌਦਾ ਕਿੱਥੇ ਵਿਕਣਾ ਹੈਗਾ ਤੇ ਕਿਵੇਂ ਵੇਚਣਾ ਹੈਗਾ ਤੇ ਕਿਵੇਂ ਸੇਫ ਰਹਿੰਦਾ ਹੈਗਾ। ਕਿਉਂਕਿ ਬੱਸਾਂ ਦਾ ਰੌਲਾ ਜਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਬਣ ਗਿਆ ਸੀ, ਉਹਨਾਂ ਦੀਆਂ ਬੱਸਾਂ ਤੇ ਬੜਾ ਰਿਹਾ, ਮਾੜੇ ਹਾਲਾਤ ਰਹੇ ਹੈਗੇ ਨੇ। ਹੁਣ ਉਹ ਇੱਕ ਕਿ ਹਲਕੇ ਦਾ ਵਿਕਾਸ 2.5 ਮਹੀਨਿਆਂ 'ਚ ਕੀ ਹੋ ਜਾਣਾ, 2.5 ਸਾਲਾਂ 'ਚ, ਉਹਦਾ ਕਿ ਚਲੋ aam aadmi party 'ਚ 28 ਤਰੀਕ ਨੂੰ bhagwant mann ਦੀ ਹਾਜ਼ਰੀ 'ਚ ਉਹਨਾਂ ਨੇ ਸ਼ਾਮਲ ਹੋ ਜਾਣਾ ਗਿੱਦੜਬਾਹੇ। ਹੋ ਸਕਦਾ ਕਿ bhagwant mann ਸਾਹਿਬ ਉਹਨਾਂ ਨੂੰ ਗਿੱਦੜਬਾਹਾ ਤੋਂ ਉਮੀਦਵਾਰ ਹੀ ਬਣਾ ਦੇਣ। ਇੱਕ ਬੱਸਾਂ ਦਾ ਵਪਾਰ ਵੱਧਦਾ ਵੱਧ ਜੂਗਾ, ਹੋਰ ਵੀ ਫੁੱਲ ਜੂਗਾ। ਦੂਜੀ ਗੱਲ, ਇੱਕ ਸੱਤਾ ਦੇ ਵਪਾਰੀ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੱਤਾ ਦੇ ਵਪਾਰੀ ਵੀ ਬਹੁਤ ਸੀ, ਉਹ ਅੱਡ ਹੋ ਗਏ ਨੇ, ਇੱਧਰੋਂ ਹੋਰ ਭੱਜਣ ਨੂੰ ਫਿਰਦੇ ਹੈਗੇ ਨੇ।
ਤੇ ਸੁਖਬੀਰ ਸਿੰਘ ਬਾਦਲ ਹੁਣੀ ਖੁਦ ਵੀ ਇੱਕ ਸੱਤਾ ਸਿਆਸੀ ਲੀਡਰ ਵੀ ਆ, ਵਪਾਰੀ ਵੀ ਆ। ਅਕਾਲੀ ਦਲ ਦਾ ਨੁਕਸਾਨ ਇੱਥੋਂ ਹੋ ਗਿਆ ਕਿ ਜਿੱਥੇ ਸੱਤਾ ਦੇ ਵਪਾਰੀ ਤੇ ਐਕਚੁਅਲ ਵਪਾਰੀ ਆ ਗਏ ਨਾ, ਉਹਨਾਂ ਕਰਕੇ ਪਾਰਟੀ ਦਾ ਨੁਕਸਾਨ ਹੋਇਆ। ਹੁਣ dimpy dhillon ਹੁਣਾਂ ਨੂੰ ਅਕਾਲੀ ਦਲ ਨੇ ਸਪੇਸ ਬਹੁਤ ਦਿੱਤੀ, ਦੋ ਵਾਰਾਂ ਉਹਨੂੰ ਟਿਕਟ ਦਿੱਤੀ ਹੈਗੀ। ਉਹ ਵੱਖਰੀ ਗੱਲ ਕਿ ਪਿਛਲੀ ਵਾਰ 1350-60 ਦੇ ਕਰੀਬ ਉਹ ਹਾਰ ਗਿਆ, ਮਤਲਬ ਜੇ 800 ਸੀ, 700 ਕੀ ਹੋਰ ਵੋਟਾਂ ਪੈ ਜਾਂਦੀਆਂ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹਾਰ ਗਿਆ ਸੀ, dimpy dhillon ਜਿੱਤ ਗਿਆ। ਹੁਣ dimpy dhillon ਸਾਹਿਬ ਕਹਿ ਰਹੇ ਨੇ ਕਿ ਅਸਲ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਤੋਂ ਸ਼ਾਮਲ ਮੁੜ ਹੋ ਰਿਹਾ, ਇਸ ਕਰਕੇ ਉਹਨੂੰ ਟਿਕਟ ਦੇ ਜਾਣੀ ਹੈ ਤੇ ਮੈਂ ਕਿੱਥੇ ਜਾਊਂਗਾ। ਉਹਨੇ ਤੇ ਇਹ ਕਹਿ ਕਿ ਸੁਖਬੀਰ ਸਿੰਘ ਬਾਦਲ ਖੁਦ ਆ ਕੇ ਲੜ ਲੈਣ, ਤੀਜਾ ਬੰਦਾ ਮੈਨੂੰ ਮਨਜ਼ੂਰ ਨਹੀਂ ਆ। ਹੁਣ ਡਿੰਪੀ ਕੌਣ ਆ? ਸੁਖਬੀਰ ਸਿੰਘ ਬਾਦਲ ਕਰਕੇ dimpy dhillon ਸੀ, ਸੁਖਬੀਰ ਸਿੰਘ ਬਾਦਲ ਕਰਕੇ ਉਹ ਅਕਾਲੀ ਲੀਡਰ ਸੀ। ਉਸ ਤੋਂ ਪਹਿਲਾਂ dimpy dhillon ਨੂੰ ਕੌਣ ਜਾਣਦਾ? dimpy dhillon ਤੇ ਹੁਣ ਚਰਚਾ ਚ ਆਇਆ ਨਾ 2017 ਦੇ ਵਿੱਚ, 2022 ਦੇ ਵਿੱਚ। ਇਸ ਤੋਂ ਪਹਿਲਾਂ dimpy dhillon ਕੌਣ, ਕਿਸੇ ਨੂੰ ਪਤਾ? ਇੱਕ ਬੱਸਾਂ ਦਾ ਮਾਲਕ ਗਿਣਿਆ ਜਾਂਦਾ ਸੀ ਤੇ ਅਕਾਲੀ ਦਲ ਦੇ ਨਾਲ ਉਹ ਸਪੋਰਟਰ ਸੀ, ਇਸ ਤੋਂ ਵੱਡੀ ਤੇ ਕੋਈ ਵੀ ਨਹੀਂ ਸੀ। ਪਰ ਹੁਣ ਉਹਨਾਂ ਲੱਗਾ ਕਿ ਨਹੀਂ, ਮੈਂ ਹਲਕੇ ਦਾ ਜਥੇਦਾਰ, ਮੈਂ ਹਲਕੇ ਦਾ ਇੰਚਾਰਜ ਹਾਂ, ਮੇਰਾ ਰਾਈਟ ਬਣ ਗਿਆ ਹੈਗਾ। ਹੁਣ ਉਹ ਕਹਿ ਰਿਹਾ ਕਿ ਸੁਖਬੀਰ ਸਿੰਘ ਬਾਦਲ ਹੁਣੀ ਮਨਪ੍ਰੀਤ ਸਿੰਘ ਬਾਦਲ ਨੂੰ ਸ਼ਾਮਲ ਕਰਕੇ ਇੱਥੋਂ ਲੜਾਉਣਾ ਚਾਹੁੰਦੇ ਨੇ। ਹੁਣ ਉਹਨੂੰ ਲੈ ਕੇ ਕੱਲ੍ਹ ਵੀ ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਨੇ ਸਪਸ਼ਟੀਕਰਨ ਦਿੱਤਾ ਕਿ ਸਾਡੀ ਪਾਰਟੀ 'ਚ ਮਨਪ੍ਰੀਤ ਬਾਦਲ ਨਹੀਂ ਆ ਰਿਹਾ, dimpy dhillon ਹੀ ਸਾਡਾ ਹਲਕਾ ਇੰਚਾਰਜ। ਅੱਜ ਸੁਖਬੀਰ ਸਿੰਘ ਬਾਦਲ ਨੇ ਵੀ ਕਹਿ ਦਿੱਤਾ ਕਿ ਮੇਰੀ ਤੇ ਮਨਪ੍ਰੀਤ ਸਿੰਘ ਬਾਦਲ ਦੇ ਨਾਲ 4 ਮਹੀਨੇ ਤੋਂ ਕੋਈ ਗੱਲਬਾਤ ਨਹੀਂ ਹੋਈ। ਔਰ ਦੂਜੀ ਗੱਲ, ਜੇ ਅਸੀਂ ਉਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੈਣਾ ਹੁੰਦਾ, ਅਸੀਂ ਉਦੋਂ ਹੀ ਲੈ ਲੈਂਦੇ ਜਿਸ ਦਿਨ ਉਹਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਮੈਂ ਤਾਂ ਉਦੋਂ ਹੀ ਆਪਣੇ ਭਰਾ ਨੂੰ ਲੈ ਲੈਂਦਾ ਔਰ ਸਾਨੂੰ ਲੋੜ ਵੀ ਹੋ ਸਕਦੀ ਕਿ ਬਾਦਲ ਸਾਹਿਬ ਦੀ ਵੀ ਕੋਸ਼ਿਸ਼ ਸੀ ਕਿ ਦੋਨੇ ਭਰਾ ਇਕੱਠੇ ਰਹਿਣ, ਤੇ ਅੱਜ ਮੈਂ ਉਹਨੂੰ ਕਿਉਂ ਲਵਾਂਗਾ? ਔਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਇਹਦੇ dimpy dhillon ਸਾਹਿਬ ਜਾਂ ਸੁਖਬੀਰ ਸਿੰਘ ਬਾਦਲ ਦੱਸਦਾ ਨੇ ਕਿ ਕੌਣ ਸੱਚ ਸੱਚ ਬੋਲ ਰਿਹਾ ਹੈਗਾ। ਹੁਣ ਆ ਕਿ dimpy dhillon ਨੇ ਤੇ ਫੈਸਲਾ ਲਿਆ, ਕਿਉਂਕਿ ਉਹਨਾਂ ਨੇ ਪਹਿਲਾਂ ਹਲਕੇ ਦੇ ਲੀਡਰਾਂ ਦਾ ਇਕੱਠ ਕੀਤਾ, ਫਿਰ ਅੱਜ ਉਹਨਾਂ ਅਨਾਉਂਸਮੈਂਟ ਹੀ ਕਰ ਦਿੱਤੀ ਹੈਗੀ ਕਿ ਹਲਕੇ ਦੇ ਲੋਕ ਚਾਹੁੰਦੇ ਨੇ ਕਿ ਇਸ ਟਾਈਮ ਸ਼ਾਮਲ ਹੋਣਾ ਵਾ ਤੇ ਸਿਰਫ ਤੇ ਸਿਰਫ ਇਸ ਪਾਰਟੀ ਦੇ ਵਿੱਚ ਹੀ ਸ਼ਾਮਲ ਹੋ, aam aadmi party ਦੇ ਵਿੱਚ। aam aadmi party ਦੇ ਵਿੱਚ ਇਸ ਕਰਕੇ ਸ਼ਾਮਲ ਹੋ ਕਿਉਂਕਿ ਉਹਨਾਂ ਦੀ ਸਰਕਾਰ ਆ, ਕੰਮ ਰੁਕੇ। ਉਹ ਕਹਿੰਦੇ ਕਿ ਜਿਹੜਾ 2.5 ਸਾਲ ਬਚੇ ਨੇ, ਗਿੱਦੜਬਾਹਾ ਨਰਕ ਚੋਂ ਗੁਜ਼ਰਿਆ ਹੈਗਾ, ਪਿੰਡਾਂ ਦੇ ਵਿਕਾਸ ਰੁਕੇ ਨੇ, ਸ਼ਹਿਰ ਦੇ ਗਿੱਦੜਬਾਹਾ ਸ਼ਹਿਰ ਦੇ ਵਿਕਾਸ ਰੁਕੇ ਨੇ, ਉਹਦੇ ਨਾਲ ਸਾਡੀ ਜਿਹੜੀ ਹਲਕੇ ਦੀ ਜਿਹੜੀ ਨੁਹਾਰ ਆ ਉਹ ਬਦਲ ਜਾਊਗੀ। ਹੁਣ 28 ਤਰੀਕ ਨੂੰ bhagwant mann ਸਾਹਿਬ ਉੱਥੇ ਜਾ ਰਹੇ ਨੇ ਗਿੱਦੜਬਾਹਾ, ਤੇ ਲਾਜ਼ਮੀ ਤੌਰ ਤੇ ਸਾਰਾ ਪਰਿਵਾਰ ਹੁਣ ਅਕਾਲੀ ਦਲ ਛੱਡ ਕੇ ਉਹਦੇ ਨਾਲ ਸ਼ਾਮਲ ਹੋ ਰਹੇ ਨੇ aam aadmi party 'ਚ। ਅਕਾਲੀ ਦਲ ਨੂੰ ਝਟਕਾ ਤੇ ਨਹੀਂ, ਅਕਾਲੀ ਦਲ ਨੂੰ ਝਟਕੇ ਕਿੰਨੇ, ਬਹੁਤ ਸਾਰੇ ਝਟਕੇ ਮਿਲ ਚੁੱਕੇ ਨੇ। ਅਕਾਲੀ ਦਲ ਇੱਕ ਪਾਰਟੀ ਆ, ਇਸ ਟਾਈਮ ਉਹਦੇ ਹਾਲਾਤ ਮਾੜੇ ਨੇ, ਪਰ ਲੋਕਾਂ ਦੇ ਮਨਾਂ ਦੇ ਵਿੱਚ ਅਕਾਲੀ ਦਲ ਵਸਿਆ, ਪਰ ਲੀਡਰਸ਼ਿਪ ਵਸੀ ਨਹੀਂ ਹੋਈ। ਲੀਡਰਸ਼ਿਪ ਨੂੰ ਲੋਕੀ ਉਹਨੂੰ ਨਫ਼ਰਤ ਕਰਦੇ ਨੇ। ਜਦੋਂ ਇੰਨੀ ਜ਼ਿਆਦਾ ਨਫ਼ਰਤ ਵੱਧ ਜਾਵੇ, ਉਹ ਭਾਵੇਂ dimpy dhillon ਛੱਡ ਜੇ ਜਾਂ ਰਵੀ ਕਾਹਲੋਂ ਛੱਡ ਜੇ ਨੇ, ਚਾਹੇ ਸੁਖਦੇਵ ਸਿੰਘ ਢੀਂਡਸਾ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਚਾਹੇ ਬੀਬੀ ਜਗੀਰੋ, ਕੋਈ ਫਰਕ ਨਹੀਂ ਪਿਆ ਹੈਗਾ। ਅਕਾਲੀ ਦਲ ਨੂੰ ਉਦਣ ਫਰਕ ਪੈਣਾ ਜਿੱਦਣ ਬਿਲਕੁਲ ਲੋਕਾਂ ਨੇ ਆਪਣੇ ਮਨ ਚੋਂ ਵਿਸਾਰਤਾ, ਉਹ ਲੀਡਰਸ਼ਿਪ ਨਹੀਂ ਸਮਝ ਰਹੀ ਹੈਗੀ। ਅਜਿਹੀ ਸਥਿਤੀ ਦੇ ਵਿੱਚ, ਕਿਉਂਕਿ ਅੱਜ ਹਮੇਸ਼ਾ ਇੱਦਾਂ ਹੁੰਦਾ ਵਾ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ, ਢਲਦਿਆਂ ਨੂੰ ਤੇ ਕੌਣ ਪੁੱਛਦਾ ਹੈਗਾ ਨਾ। ਇਸ ਕਰਕੇ ਇਸ ਟਾਈਮ ਜਿਹੜਾ ਅਕਾਲੀ ਦਲ ਚੜ੍ਹਦੀ ਕਲਾ ਦੇ ਵਿੱਚ ਨਹੀਂ ਆ, ਢਹਿੰਦੀ ਕਲਾ ਦੇ ਵਿੱਚ ਆ। ਸੁਖਬੀਰ ਸਿੰਘ ਬਾਦਲ ਦੀ ਵੀ ਚੜ੍ਹਾਈ ਹੁਣ ਖਤਮ ਹੋ ਚੁੱਕੀ ਆ। ਉਹ ਵੇਲਾ ਨਿਕਲ ਚੁੱਕਾ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਮੂੰਹ ਨੂੰ ਵੋਟਾਂ ਪਈਆਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਮੂੰਹ ਨੂੰ ਵੋਟਾਂ ਪੈਂਦੀਆਂ ਸੀ, ਉਹ ਵੇਲਾ ਨਿਕਲ ਚੁੱਕਿਆ। ਨਹੀਂ ਤਾਂ ਬਾਦਲਾਂ ਕਰਕੇ ਅਕਾਲੀ ਦਲ ਜਾਣਿਆ ਜਾਂਦਾ ਸੀ, ਹੁਣ ਬਾਦਲਾਂ ਕਰਕੇ ਹੀ ਅਕਾਲੀ ਦਲ ਤੋਂ ਲੋਕ ਨਾਤਾ ਤੋੜ ਰਹੇ ਹੈਗੇ ਨੇ। ਸਾਰਿਆਂ ਦੇ ਜਿਹੜੇ ਨੇ ਨਿੱਜੀ ਹਿੱਤ ਨੇ, ਪਾਰਟੀ ਵਾਸਤੇ ਕੋਈ ਕੰਮ ਨਹੀਂ ਕਰ ਰਿਹਾ ਹੈਗਾ। ਜਦੋਂ ਨਿੱਜੀ ਹਿੱਤ ਹੋਣ ਫਿਰ ਪਾਰਟੀਆਂ ਦਾ ਨੁਕਸਾਨ ਹੁੰਦਾ। ਇਸੇ ਕਰਕੇ ਅਕਾਲੀ ਦਲ ਦੇ ਵਿੱਚ ਨਿੱਜੀ ਹਿੱਤ ਬਹੁਤ ਉੱਪਰ ਸੀ। ਨਿੱਜੀ ਹਿੱਤ ਕੀ ਸੀ? ਪਰਿਵਾਰਵਾਦ, ਵਪਾਰ, ਬਿਜ਼ਨਸ, ਮਾਈਨਿੰਗ, ਮਾਫੀਏ ਵੰਸ ਬਣੇ ਤੇ ਪਾਰਟੀ ਰਹਿ ਗਈ ਥੱਲੇ। ਚਾਹੀਦੀ ਸੀ ਕਿ ਪਾਰਟੀ ਉੱਪਰ ਹੋਣਾ ਚਾਹੀਦੀ। ਉਹਦੇ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। dimpy dhillon ਠੀਕ ਹੈ, ਉਹਨੂੰ ਲੱਗਦਾ ਕਿਉਂਕਿ ਸਰਕਾਰ ਆ ਤੇ ਸਰਕਾਰ ਦੇ ਵਿੱਚ ਜਿੱਤਣ ਦੇ ਜ਼ਿਆਦਾ ਚਾਂਸ ਹੋ ਸਕਦੇ। ਉਹਨਾਂ ਨੂੰ ਲੱਗਦਾ ਕਿ ਮੈਂ 17 ਦੇ ਵਿੱਚ ਇੰਨੇ ਕਰੋੜ ਰੁਪਈਆ ਲਾਤਾ, 22 ਦੇ ਵਿੱਚ ਇੰਨੇ ਕਰੋੜ ਰੁਪਈਆ ਖਰਚ ਕਰਤਾ। ਇਲੈਕਸ਼ਨ ਅੱਜ ਕੱਲ੍ਹ ਸਸਤੀ ਤੇ ਹੈ ਨਹੀਂ, ਬਹੁਤ ਮਹਿੰਗੀ ਹੈਗੀ ਹੈ। ਤੇ ਜਿਹੜਾ ਬੰਦਾ ਪਹਿਲਾਂ ਹੀ ਇੰਨਾ ਰੱਜਿਆ ਪੁੱਜਿਆ ਉਹ ਖੁੱਲ੍ਹ ਕੇ ਪੈਸੇ ਲਾਉਂਦਾ ਹੈਗਾ। ਹੋ ਸਕਦਾ ਲੱਗਦਾ ਕਿ 2.5 ਮਹੀਨਿਆਂ 2.5 ਸਾਲ ਵਾਸਤੇ ਤੇ MLA ਬਣ ਜਾਈਏ, ਹੁਣ ਕੋਈ ਨਾ ਕੋਈ ਤੇ ਗੱਲਬਾਤ ਹੋਈ ਹੋਊਗੀ bhagwant mann ਸਾਹਿਬ ਨਾਲ, ਹੋ ਸਕਦਾ ਉਹਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਜਿਹੜਾ 22 ਦੇ ਵਿੱਚ aam aadmi party ਦਾ ਕੈਂਡੀਡੇਟ ਉਹ ਤੀਜੇ ਨੰਬਰ ਤੇ ਆਇਆ ਸੀ, dimpy dhillon ਦੂਜੇ ਨੰਬਰ ਤੇ ਆਇਆ, ਰਾਜਾ ਅਮਰਿੰਦਰ ਸਿੰਘ ਵੜਿੰਗ ਮਸਾਂ ਜਿੱਤਿਆ ਗਿਆ। ਹੋ ਸਕਦਾ ਕਿ ਇਸ ਵਾਰ ਕਾਂਗਰਸ ਪਾਰਟੀ ਦਾ ਕੈਂਡੀਡੇਟ ਵੀ ਉੱਥੋਂ ਮਾੜਾ ਆਵੇ। ਪਹਿਲਾਂ ਤੇ ਅੰਮ੍ਰਿਤਾ ਵੜਿੰਗ ਸੀ, ਪਰ ਹੁਣ ਅੰਮ੍ਰਿਤਾ ਵੜਿੰਗ ਤੇ 2027 ਦੇ ਵਿੱਚ ਮੁਕਤਸਰ ਤੋਂ ਲੜੇਗੀ। ਦੂਜੀ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜੇ dimpy dhillon 28 ਨੂੰ ਤਾਂ ਪੱਕਾ ਚਲਾ ਗਿਆ, ਉਹਨੇ ਵਾਪਸ ਤੇ ਆਉਣਾ ਨਹੀਂ ਹੈਗਾ, ਤੇ ਉੱਥੋਂ bhagwant mann ਹੋਣੀ, ਕੇਜਰੀਵਾਲ ਹੋਣੀ dimpy dhillon ਨੂੰ ਉਮੀਦਵਾਰ ਬਣਾਉਂਦੇ ਤੇ ਅਕਾਲੀ ਦਲ ਵੱਲੋਂ ਉਮੀਦਵਾਰ ਕੀ ਫਿਰ ਵਾਕਈ ਮਨਪ੍ਰੀਤ ਸਿੰਘ ਬਾਦਲ ਹੋਊਗਾ ਜਾਂ ਫਿਰ ਸੁਖਬੀਰ ਸਿੰਘ ਬਾਦਲ ਹੋਏਗਾ?
ਨਾਲ ਹੀ ਅਗਲੇ ਲੱਗਦੇ ਮਸਲੇ ਦੀ ਗੱਲ ਕਰ ਲਈਏ, ਮੰਨ ਕੇ ਚੱਲੀਏ ਕਿ ਹਰ ਚੌਥੇ ਪੰਜਵੇਂ ਦਿਨ ਖਬਰਾਂ ਛਪ ਜਾਂਦੀਆਂ ਨੇ ਅਖਬਾਰ ਜਾਂ ਟੀਵੀ ਦੇ ਵਿੱਚ ਜਾਂ ਸੋਸ਼ਲ ਮੀਡੀਆ ਉੱਤੇ ਵੀ ਬਿਜਲੀ ਚੋਰੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ। ਪੰਜਾਬ ਸਰਕਾਰ ਇਸ ਜਿਹੜੀ ਮੁਹਿੰਮ ਹੈ ਇਹਨੂੰ ਲੈ ਕੇ ਅੱਗੇ ਵਧਣ ਦੇ ਦਾਅਵੇ ਕਰਦੀ ਹੈ, ਪਰ ਹੁਣ ਜਿਹੜਾ ਮਸਲਾ ਸਾਹਮਣੇ ਆਇਆ ਤਾਜ਼ਾ, ਇੱਕ MLA ਨੂੰ ਨੇ ਫੋਨ ਕੀਤਾ, ਇੱਕ MLA ਨੂੰ ਫੋਨ ਕਰਾਇਆ ਗਿਆ, ਉਹਦੇ ਹਲਕੇ ਦੇ ਵਿੱਚ ਬਿਜਲੀ ਵਾਲਿਆਂ ਨੇ ਚੋਰੀ ਪਕੜੀ ਬਿਜਲੀ ਦੀ, ਉਹਨਾਂ ਨੇ ਫੋਨ ਕਰਾਤਾ MLA ਦਾ, MLA ਨੇ ਕਿਹਾ ਅੱਜ ਤੋਂ ਬਾਅਦ ਇੱਥੇ ਆਉਣਗੇ ਇਹਨਾਂ ਨੂੰ ਬੰਦੀ ਬਣਾ ਲਿਓ। ਇਹ ਪੰਜਾਬ 'ਚ ਚੱਲ ਕੀ ਰਿਹਾ ਹੈਗਾ ਜੀ? ਹੁਣ MLA ਹੀ ਬੜਾਵਾ ਦੇ ਰਹੇ ਨੇ ਜਾਂ ਸਿਆਸਤਦਾਨ ਹੀ ਬੜਾਵਾ ਦੇ ਰਹੇ ਨੇ ਵੀ ਤੁਸੀਂ ਬਿਜਲੀ ਚੋਰੀ ਕਰੋ, ਕੋਈ ਚੱਕਰ ਨਹੀਂ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੇ ਵੀ ਤੇ ਸ਼ਰਮ ਲਾ ਕੇ ਵੇਚਤੀ ਹੈਗੀ ਆ।
ਰਹਿੰਦੀ ਖੂੰਹਦੀ ਵਿਵਾਦਤ MLA ਉਹਨਾਂ ਨੇ ਵੀ ਸ਼ਰਮ ਤੇ ਲਾਹ ਕੇ ਵੇਚੀ ਹੋਈ ਆ। ਮਤਲਬ ਬੇਸ਼ਰਮੀ ਵਾਲੀਆਂ ਹੱਦਾਂ ਪੰਜਾਬ 'ਚ ਟੱਪ ਚੁੱਕੇ ਨੇ। ਪਹਿਲੀ ਤੇ ਗੱਲ ਹੈ ਕਿ ਪੰਜਾਬ ਦੇ ਵਿੱਚ ਲਗਭਗ ਬਿਜਲੀ ਫ੍ਰੀ ਆ। ਮੁੱਖ ਮੰਤਰੀ bhagwant mann ਸਾਹਿਬ ਕਈ ਦਫਾ ਬੋਲ ਚੁੱਕੇ ਨੇ ਪੰਜਾਬ ਦੇ ਹਰ ਪਿੰਡ ਤੋਂ, ਹਰ ਮੰਚ ਤੋਂ, ਹਰ ਰੈਲੀ ਤੋਂ, ਹਰਿਆਣੇ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਜਿੱਥੇ ਜਿੱਥੇ ਵੀ ਵੋਟਾਂ ਪਈਆਂ ਨੇ ਵੀ ਪੰਜਾਬ ਦੇਖੋ 90% 95% ਜਿਹੜੀ ਬਿਜਲੀ ਫ੍ਰੀ ਆ। ਜਦ ਸੂਬੇ ਦੇ ਵਿੱਚ ਬਿਜਲੀ ਫ੍ਰੀ ਆ, ਫਿਰ ਵੀ ਚੋਰੀ ਹੋ ਰਹੀ ਆ। ਹੁਣ ਬਿਜਲੀ ਮਹਿਕਮੇ ਨੇ, ਬਿਜਲੀ ਬੋਰਡ ਨੇ ਜਾਂ Punjab State Power Corporation Limited ਕਹਿ ਦਈਏ, ਉਹਨਾਂ ਨੇ 2 ਦਿਨ ਮੁਹਿੰਮ ਲਾਈ, ਕੋਈ 53,000 ਥਾਵਾਂ ਤੇ ਨੇ ਛਾਪੇ ਮਾਰੇ ਨੇ, ਕੋਈ 70 ਕੀ ਕਰੋੜ ਦੀ ਬਿਜਲੀ ਜਿਹੜੀ ਉਹਨਾਂ ਜੁਰਮਾਨੇ ਠੋਕੇ ਨੇ। ਉਹ ਵਿਚਾਰਿਆਂ ਨੂੰ ਕੀ ਪਤਾ ਸੀ ਕਿ ਬਾਕੀ ਹਲਕਿਆਂ 'ਚ ਤੇ ਅਸੀਂ ਜਾਏ ਆ, ਇੱਥੇ ਸਾਨੂੰ ਦੇਣੇ ਦੇ ਲੈਣੇ ਪੈ ਜਾਣਗੇ। ਉੱਥੇ ਇੱਕ ਢਾਣੀ ਆ ਤੇ ਉਸ ਢਾਣੀ ਦੇ ਵਿੱਚ ਚੱਲ ਗਏ, ਸਿੱਧੀ ਕੁੰਡੀ ਲਾਈ ਪਿਓ ਦੇ ਪੁੱਤਾਂ ਨੇ, ਕਿਉਂਕਿ MLA ਦਾ ਹੱਥ ਸੀ। MLA ਵਿਵਾਦਤ ਆ, ਪਟਿਆਲੇ ਜ਼ਿਲ੍ਹੇ ਦਾ MLA, ਸਾਰੀ ਦੁਨੀਆ ਨੂੰ ਪਤਾ ਵੀ ਉਹ ਕੀ ਕੀ ਚੰਦ ਚਾੜ੍ਹੇ ਹੋ ਗਏ ਨੇ, ਕਿਹੋ ਕਿਹੋ ਜਿਹੇ ਕੰਮ ਕਰਦੇ ਨੇ, ਕਿਹੋ ਕਿਹੋ ਜਿਹੇ ਲੋਕਾਂ ਨੂੰ ਧਮਕੀਆਂ ਦਿੰਦੇ, ਕਿਹੋ ਕਿਹੋ ਜਿਹੇ ਦੇ ਮਾਫੀਏ ਦੇ ਨਾਲ ਰਲ ਚੁੱਕੇ ਨੇ, ਕੀ ਕਰਦੇ। ਉਹ ਮੁੱਖ ਮੰਤਰੀ bhagwant mann ਸਾਹਿਬ ਨੂੰ ਵੀ ਪਤਾ ਕਿ ਪਟਿਆਲੇ ਜ਼ਿਲ੍ਹੇ ਦਾ ਵਿਵਾਦਿਤ MLA ਕਿਹੜਾ। ਹੁਣ ਬਿਜਲੀ ਵਾਲੇ ਡਰਦੇ ਸ਼ਿਕਾਇਤ ਨਹੀਂ ਦੇ ਰਹੇ, ਰੌਲਾ ਵੀ ਨਹੀਂ ਪਾ ਰਹੇ ਵੀ ਸਾਡਾ ਤਬਾਦਲਾ ਹੋ ਜਾਊ, ਕਿ ਉਹ MLA ਦੀ ਚੱਲਦੀ ਬਹੁਤ ਆ। ਉਸ MLA ਦੀ ਚੰਡੀਗੜ੍ਹ ਦੀ ਕੋਠੀ ਤੋਂ ਲੈ ਕੇ ਦਿੱਲੀ ਤੱਕ ਦੀਆਂ ਜਿਹੜੀਆਂ aam aadmi party ਦੀਆਂ ਕੋਠੀਆਂ, ਉਹ ਸਾਰੇ ਉਹਨਾਂ ਦੀ ਉਹਦੀ ਬਹੁਤ ਪਹੁੰਚ ਆ। ਇਸ ਕਰਕੇ ਉਹ ਵਿਚਾਰੇ ਜਿਹੜੇ ਬਿਜਲੀ ਬੋਰਡ ਦੇ SDO ਵਿਚਾਰੇ ਗਏ, ਉਹ ਡਰ ਕੇ ਆ ਹੀ ਗਏ। ਉਹਨਾਂ ਨੇ ਨਾ ਜੁਰਮਾਨਾ ਲਾਇਆ ਹੈਗਾ, ਉਲਟਾ ਬੇਇੱਜ਼ਤੀ ਕਰਾ ਕੇ ਆਏ ਨੇ। ਉਹਨਾਂ ਤੇ ਉਸ ਵਿਵਾਦਿਤ MLA ਨੇ ਕਹਿ ਦਿੱਤਾ ਕਿ ਅੱਗੇ ਤੋਂ ਜੇ ਆ ਗਏ ਇਹਨਾਂ ਨੂੰ ਬੰਦੀ ਬਣਾ ਲਓ, ਮੈਂ ਆਪੇ ਨਜਿੱਠ ਲੂੰਗਾ। ਹੁਣ ਜਦ MLA ਇੱਦਾਂ ਹੀ ਬਿਜਲੀ ਚੋਰਾਂ ਨੂੰ ਹੌਸਲੇ ਦੇਣ ਲੱਗ ਪਏ, ਇਹਦਾ ਮਤਲਬ ਉਹ ਤਸਕਰਾਂ ਨੂੰ ਕਿੰਨਾ ਹੌਸਲਾ ਦਿੰਦੇ ਹੋਣਗੇ, ਉਸ ਇਲਾਕੇ 'ਚ ਨਸ਼ਾ ਕਿੰਨਾ ਵਿਕਦਾ ਹੋਊਗਾ, ਉੱਥੇ ਨਾ ਪੁਲਿਸ ਵਾਲੇ ਕੰਮ ਕਰਦੇ ਹੋਣਗੇ ਜਿਹੜੇ ਗੈਰ ਸਮਾਜਿਕ ਅਨਸਰ ਲੋਕਾਂ ਦੇ ਖਿਲਾਫ, ਨਾ ਪੁਲਿਸ ਜਾਂਦੀ ਹੋਊਗੀ, ਨਾ ਬਿਜਲੀ ਆ ਮਹਿਕਮੇ ਵਾਲੇ ਜਾਂਦੇ, ਨਾ ਹੈਲਥ ਮਹਿਕਮੇ। ਉਹ ਤੋਂ ਤਾਂ ਡਰਦੇ, ਉਹਦੀ ਤਾਂ ਇੱਕ ਆਪਣੀ ਸਲਤਨਤ, ਉਹ ਇੱਦਾਂ ਲੱਗਦਾ ਕਿ ਉਹ ਜਿਹੜਾ ਹਲਕਾ, ਇਹਦਾ ਮਤਲਬ ਆ ਕਿ ਉੱਥੇ ਤਾਲਿਬਾਨ ਆ। ਮਤਲਬ ਉਹ ਉਹਨਾਂ ਏਰੀਆ ਇੱਕ ਵੱਖਰਾ ਮੁਲਕ ਆ, ਇੱਕ ਵੱਖਰਾ ਸਟੇਟ ਆ ਪੰਜਾਬ ਦਾ। ਉਹ ਪੰਜਾਬ ਦਾ ਹਲਕਾ ਨਹੀਂ ਆ, ਉਹ ਪੰਜਾਬ ਦਾ ਉਹ ਇੱਕ ਨਵਾਂ ਸਟੇਟ ਆ ਛੋਟਾ ਜਿਹਾ। ਉੱਥੇ ਉਸ MLA ਦੀ ਸਲਤਨਤ, ਉਹ ਉੱਥੋਂ ਦਾ ਮੁੱਖ ਮੰਤਰੀ ਆ, ਉੱਥੋਂ ਦਾ ਰਾਜਾ ਵਾ ਕਿ ਬੰਦੀ ਬਣਾ ਲਓ ਤੇ ਮੈਂ ਦੇਖੂੰਗਾ ਕਿ ਕਿਵੇਂ ਵੜਦੇ ਹੈਗੇ ਨੇ। ਮਤਲਬ ਉਹਨੇ ਲੋਕਾਂ ਨੂੰ ਕਹਿ ਦਿੱਤਾ ਕਿ ਜੋ ਤੁਸੀਂ ਕਰਨਾ ਕਰ ਲਓ, ਤੁਹਾਨੂੰ ਕੋਈ ਚਿੰਤਾ ਨਹੀਂ, ਕੋਈ ਪਰਵਾਹ ਨਹੀਂ, ਨਾ ਡਰਨ ਦੀ ਨਾ ਮੁਕੱਦਮਾ ਦਾ, ਜਿਹੜਾ ਆਊਗਾ ਉਹਨੂੰ ਬੰਦੀ ਬਣਾ ਲਓ। ਇਵੇਂ ਮਾਝੇ ਦੇ ਵਿੱਚ ਵੀ ਇੱਕ ਹੀ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਵੀ ਇੱਕ MLA ਇਦਾਂ ਹੀ ਕਰਦਾ ਸੀ।
ਅੱਛਾ ਜੀ।
ਹਾਂ, ਅੱਜ ਕੱਲ੍ਹ ਉਹਨੂੰ ਕੋਈ ਹੁਣ ਪੁੱਛਦਾ ਨਹੀਂ ਹੈਗਾ, ਸ਼ਾਇਦ ਕਿੰਨੀਆਂ ਦਵਾਈਆਂ ਖਾਂਦਾ ਹੋਵੇ। ਉਹ ਵੀ ਇਦਾਂ ਹੀ ਕਰਦਾ ਸੀ। ਜੇ ਕੋਈ ਉੱਥੇ ਬਿਜਲੀ, ਜਦੋਂ ਬਿਜਲੀ ਚੋਰੀ ਫੜ ਲਓ ਬੰਦੇ। ਇੱਕ ਵਾਰ ਉਸ ਇਲਾਕੇ ਦੇ ਵਿੱਚ ਜਦੋਂ 10ਵੀਂ 12ਵੀਂ ਦੇ ਪੇਪਰ ਪੈਂਦੇ ਹੈਗੇ ਨੇ ਤੇ ਉਹ ਚੈਕਿੰਗ ਟੀਮਾਂ ਜਾਂਦੀਆਂ ਨੇ, ਫਲਾਈਂਗ ਜਿਹਨੂੰ ਬੋਲਦੇ ਹੈਗੇ ਨੇ, ਉਹਨਾਂ ਨੂੰ ਹੀ ਉਹਨਾਂ ਨੇ ਬੰਦੀ ਬਣਾ ਲਿਆ ਸੀ ਪਿੰਡ ਵਾਲਿਆਂ ਨੇ MLA ਦੀ ਸ਼ਹਿ ਤੇ।
ਪਤਾ ਨਹੀਂ ਇਹ MLA ਕਰਦੇ ਕੀ ਹੈ, ਅਕਾਲੀਆਂ ਵੇਲੇ ਵੀ, ਝਾੜੂ ਵਾਲਿਆਂ ਵੇਲੇ ਵੀ। ਮਤਲਬ ਜਿਹੜੇ ਇਹ ਲੋਕ ਨੇ ਪੰਜਾਬ ਤੇ ਧੱਬਾ ਨੇ, ਇਹ ਪਾਰਟੀਆਂ ਤੇ ਧੱਬੇ ਨੇ, ਸਰਕਾਰਾਂ ਤੇ ਕਲੰਕ ਨੇ। ਇਹ ਤੇ ਖੁਦ ਮੁੱਖ ਮੰਤਰੀ bhagwant mann ਨੇ ਦੇਖਣਾ। ਪਰ ਹੁਣ ਸਵਾਲ ਹੈ ਕਿ aam aadmi party ਕੀ ਹੈ, ਵੀ ਇਹ ਕਰਨਾ ਕੀ ਹੈ ਇਦਾਂ ਦੇ। ਇਸ ਤੋਂ ਇਹਨਾਂ MLA ਤੋਂ ਇਲਾਵਾ ਜਿਹੜਾ ਵਿਵਾਦਿਤ MLA Patiala, ਜਿਹੜੀ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਖਬਰ ਛਪੀ ਆ, ਉਹਦੇ 'ਚ ਚਰਨਜੀਤ ਭੁੱਲਰ ਬੜੇ ਸੀਨੀਅਰ ਪੱਤਰਕਾਰ ਨੇ ਔਰ ਚੰਗੀਆਂ ਖਬਰਾਂ ਕਰਕੇ ਜਾਣੇ ਜਾਂਦੇ ਨੇ, ਉਹਨਾਂ ਦੀ ਖਬਰ ਛਪੀ ਆ। ਉਹਦੇ 'ਚ ਇਹ ਸਾਰੀਆਂ ਗੱਲਾਂ ਲਿਖੀਆਂ ਕਿ ਇੱਕ MLA ਜਿਹੜਾ ਬਿਜਲੀ ਚੋਰਾਂ ਦੇ ਪਿੱਠ ਤੇ ਆ ਖਲੋਤਾ ਹੈਗਾ ਵੀ ਲਾਓ ਜਿੰਨੇ ਹੱਥ ਲਾਉਣਾ ਹੈਗਾ। ਹੁਣ ਸਰਕਾਰ ਕੋਲ ਇਹੋ ਜਿਹੇ ਬੜੇ ਬਦਨਾਮ ਚਿਹਰੇ ਨੇ। ਦੇਖੋ ਸਾਡੇ ਕੋਲ ਕਿੰਨੇ ਕਿੰਨੇ ਮੰਤਰੀ ਨੇ, ਕਿੰਨੀਆਂ ਕਿੰਨੀਆਂ ਉਹਨਾਂ ਦੀਆਂ ਵੀਡੀਓ ਆ ਚੁੱਕੀਆਂ ਨੇ, ਕਿੰਨੇ ਕਿੰਨੇ MLA ਦੀਆਂ ਵੀਡੀਓ ਆ ਚੁੱਕੀਆਂ ਨੇ, ਕਿੰਨੇ ਕਿੰਨੇ ਰੰਗੇ ਹੱਥੀਂ ਫੜੇ ਗਏ ਨੇ। ਇਹ ਸਾਰੇ aam aadmi party ਦੇ ਰਤਨ ਆ ਤੇ ਰਤਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਇਸ ਕਰਕੇ ਮੁੱਖ ਮੰਤਰੀ bhagwant mann ਮੈਨੂੰ ਲੱਗਦਾ ਜੇ ਕਿਤੇ ਸਾਰਿਆਂ ਦੇ ਖਿਲਾਫ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ, ਇਹਨਾਂ 'ਚੋਂ ਇੱਕਾ ਦੁੱਕਾ ਬਚਣਗੇ। ਸਾਰੇ ਕੋਈ ਨਾ ਕੋਈ ਰੋਜ਼ ਨਵੇਂ ਨਵੇਂ ਤੋਂ ਨਵਾਂ ਚੰਦ ਚਾੜ੍ਹ ਰਹੇ ਨੇ।
ਪਰ ਇਹ ਜਿਹੜੇ MLA ਜਾਂ ਮੰਤਰੀ ਨੇ aam aadmi party ਦੇ, ਇਹਨਾਂ ਦੇ ਮੰਨਿਆ ਜਾਂਦਾ ਵੀ ਮੁੱਖ ਮੰਤਰੀ bhagwant mann ਦਾ ਬੜਾ ਖੌਫ ਹੈ, ਪਰ ਇਹ ਜਿਹੜਾ MLA ਹੈ, ਇਹਨੂੰ ਮੁੱਖ ਮੰਤਰੀ ਦਾ ਵੀ ਖੌਫ ਨਹੀਂ ਹੈਗਾ। ਇਹ ਆਪਣੀ, ਜਿਵੇਂ ਤੁਸੀਂ ਕਿਹਾ ਕਿ ਇਹਦੀ ਆਪਣੀ ਸਲਤਨਤ ਹੈ, ਇਹ ਆਪਣੇ ਏਰੀਆ ਦਾ ਮੁੱਖ ਮੰਤਰੀ ਹੈਗਾ। ਮੁੱਖ ਮੰਤਰੀ bhagwant mann ਨੂੰ ਚਾਹੀਦਾ ਹੈਗਾ ਇੱਕ ਵਾਰ ਇਹਦੀ ਵੀ ਕਲਾਸ ਲਗਾ ਦੇਣ ਜਾਂ ਇਹਨੂੰ ਵੀ ਬੰਦੇ ਦਾ ਪੁੱਤ ਬਣਾ ਦੇਣ।
ਨਹੀਂ ਨਹੀਂ, ਉਹ ਲਾਜ਼ਮੀ ਤੌਰ ਤੇ ਲੱਗ ਜੂਗੀ ਕਿਉਂਕਿ ਹੁਣ ਖਬਰ ਨਸ਼ਰ ਹੋ ਗਈ ਹੈ, ਰੌਲਾ ਪੈ ਗਿਆ। ਆਪਾਂ ਵੀ ਸਵੇਰ ਦੀ ਪੰਜਾਬੀ ਟ੍ਰਿਬਿਊਨ ਦਾ ਹਵਾਲਾ ਦੇ ਕੇ ਖਬਰ ਕੀਤੀ, ਹੁਣ ਵੀ ਕਰ ਰਹੇ ਹਾਂ, ਉਹਦੇ CM ਤੱਕ ਪਹੁੰਚ ਗਈ, ਕਰਤੇ ਉਹਨੇ ਕੰਨ ਖਿੱਚਤੇ ਉਹਨੇ, ਪਰ ਰੌਲਾ ਪੈ ਗਿਆ ਨਾ। ਇਹੋ ਜਿਹੇ ਜਿਹੜੇ MLA party ਨੂੰ ਜਾਂ bhagwant mann ਸਾਹਿਬ ਨੂੰ ਦੀ ਸਰਕਾਰ ਨੂੰ ਬਦਨਾਮ ਕਰ ਰਹੇ ਨੇ, ਇਹਨਾਂ ਨੂੰ ਵੀ ਕੰਟਰੋਲ ਕਰਨਾ ਚਾਹੀਦਾ ਹੈਗਾ ਘੱਟੋ ਘੱਟ। ਯਾਰ ਇੱਕ ਬਿਜਲੀ ਚੋਰੀ ਕਰਵਾ ਰਹੇ ਤੁਸੀਂ, ਚੋਰਾਂ ਦਾ ਸਾਥ ਦੇਣ ਵਾਲਾ ਚੋਰ ਹੁੰਦਾ, ਜੁਰਮੀ ਜਿਹੜੇ ਮੁਲਜ਼ਮ ਹੁੰਦੇ ਮੁਲਜ਼ਮਾਂ ਦਾ ਸਾਥ ਦੇਣ ਵਾਲਾ ਵੀ ਸਹਿ ਦੋਸ਼ੀ ਹੁੰਦਾ। ਇਸ ਕਰਕੇ ਤੇ ਸ਼ਹਿ ਦੋਸ਼ੀ ਨੇ MLA। ਮੈਨੂੰ ਲੱਗਦਾ ਕਿ ਮੁੱਖ ਮੰਤਰੀ bhagwant mann ਸਾਹਿਬ ਨੂੰ ਇਹਨਾਂ ਨੂੰ ਨਕੇਲ ਕੱਸਣੀ ਚਾਹੀਦੀ, ਕੰਟਰੋਲ ਕਰਨਾ ਚਾਹੀਦਾ ਹੈਗਾ। ਨਹੀਂ ਤੇ ਅਗਲੀ ਵਾਰ ਜਿਵੇਂ ਇਸ ਵਾਰ ਅਕਾਲੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨਾ 2024 ਦੀ ਇਲੈਕਸ਼ਨ ਤੇ 2027 ਦੇ ਵਿੱਚ ਬਹੁਤ ਸਾਰੇ aam aadmi party ਦੀਆਂ MLA ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਕਈਆਂ ਨੇ ਤੇ ਡਰਦੇ ਨੇ ਹਲਕੇ ਦੇ ਵਿੱਚ ਨਹੀਂ ਜਾਣਾ ਵੋਟਾਂ ਮੰਗਣ, ਜੋ ਇਹਨਾਂ ਦੇ ਲੱਛਣ ਹੈਗੇ ਨੇ, ਜੋ ਇਹ ਕੰਮ ਕਰ ਰਹੇ ਹੈਗੇ ਨੇ। ਇਹਦੇ ਅਕਾਲੀ ਜਾਂ ਕਾਂਗਰਸੀ ਸੀ ਜਿਹੜੇ ਝੱਲ ਗਏ ਲੋਕਾਂ ਦਾ ਗੁੱਸਾ। ਇਹਨਾਂ ਦੇ ਵੇਖੋ ਇਹਨਾਂ ਨੂੰ ਕਿਵੇਂ ਦੰਦਲਾਂ ਪੈਂਦੀਆਂ, ਕਿਉਂਕਿ ਕੰਮ ਹੀ ਇਹੋ ਜਿਹੇ ਕਰ ਰਹੇ ਹੈਗੇ ਨੇ, ਇਹ ਕੰਮ ਹੀ ਇਹੋ ਜਿਹੇ ਕਰ ਰਹੇ ਹੈਗੇ ਨੇ, ਲੋਕਾਂ ਨੇ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨੇ। ਨਹੀਂ ਤੇ ਜਿਵੇਂ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਸੀ, ਇਹ ਤੇ ਕਹਿੰਦੇ ਸਾਡੀਆਂ 13 ਦੇ 13 ਆਉਣੀਆਂ। ਮੈਂ ਕਹਿੰਦਾ ਕਿ 13 ਇਹਨਾਂ ਦੀਆਂ 13 ਚੋਂ 3 ਨਹੀਂ ਆਈਆਂ, ਸਿਰਫ ਇੱਕ ਆਈ ਸੀਟ ਜਿਹੜੀ ਇਹਨਾਂ ਨੇ, ਜਿਹੜੀ ਉੱਥੇ ਕਿਸਾਨਾਂ ਨੇ ਇੱਕ ਜਥੇਬੰਦੀ ਨੇ ਸਪੋਰਟ ਕਰ ਦਿੱਤੀ ਹੈਗੀ, ਖੁੱਲ੍ਹ ਕੇ ਸਪੋਰਟ ਕੀਤੀ ਹੈਗੀ, ਨਹੀਂ ਤੇ ਉਹ ਵੀ ਐਡੀ ਸੰਗਰੂਰ ਦੀ ਇਹਨਾਂ ਦੀ ਸੀਟ ਨਹੀਂ ਸੀ ਆਣੀ।
ਅਨੰਦਪੁਰ ਮਸਾਂ ਜਿੱਤੀ, ਹੁਸ਼ਿਆਰਪੁਰ ਮਸਾਂ ਜਿੱਤੀ, ਨਹੀਂ ਤੇ ਇਹਨਾਂ ਦੀ ਇੱਕ ਹੀ ਸੀਟ ਆਉਣੀ ਸੀ। ਤੇ ਤੁਸੀਂ ਲਾ ਲਓ ਜੇ ਲੋਕ ਸਭਾ ਦੇ ਵਿੱਚ 2.5 ਸਾਲਾਂ ਦੀ ਸਰਕਾਰ ਤੋਂ ਬਾਅਦ ਇਹਨਾਂ ਨੂੰ 13 ਚੋਂ 3 ਆਈਆਂ, ਤੇ ਜਦੋਂ 5 ਸਾਲਾਂ ਦੀ ਸਰਕਾਰ ਹੋਈ 92 ਚੋਂ ਕਿੰਨੇ ਆਉਣਗੇ? 9 ਤੋਂ ਜ਼ਿਆਦਾ ਨਹੀਂ ਹੋਣੇ, ਜਿਸ ਹਿਸਾਬ ਦੇ ਇਹਨਾਂ ਦੇ ਲੱਛਣ ਹੈਗੇ ਨੇ। ਔਰ ਲੱਛਣ ਅਜੇ ਸੁਧਾਰ ਨਹੀਂ ਰਹੇ ਹੈਗੇ ਨੇ। ਕਰਤੂਤਾਂ ਬਹੁਤ ਸਾਰੇ, ਕਈ ਬਹੁਤ ਵਧੀਆ MLA ਨੇ ਕੰਮ ਕਰ ਰਹੇ ਨੇ, ਸਾਰੇ ਮਾੜੇ ਨਹੀਂ ਹੈਗੇ, ਪਰ ਇਹਨਾਂ 'ਚੋਂ ਬਹੁਤ ਸਾਰੇ ਮਾੜੇ ਨੇ ਜਿਹੜੇ ਰੋਜ਼ ਹੀ ਕੋਈ ਨਾ ਕੋਈ ਨਵੇਂ ਤੋਂ ਨਿੱਤ ਨਵੇਂ ਵਿਵਾਦ ਦੇ ਵਿੱਚ ਉਹ ਆਪ ਸ਼ਾਮਲ ਹੋ ਜਾਂਦੇ। ਜਿਵੇਂ ਆ ਪਟਿਆਲੇ ਦਾ ਇੱਕ ਵਿਵਾਦਿਤ ਚਿਹਰਾ, ਜਿਹਨੂੰ ਸਾਰੀ ਚੰਗੀ ਤਰ੍ਹਾਂ ਜਾਣਦੇ ਹੈਗੇ ਨੇ ਕਿ ਇਹ ਬੰਦੇ ਦੇ ਕੰਮ ਹੀ ਪੁੱਠੇ ਹੈਗੇ ਨੇ। ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ bhagwant mann ਇਸ MLA ਨੂੰ ਨਕੇਲ ਪਾਉਂਦੇ ਜਾਂ ਨਹੀਂ ਪਾਉਂਦੇ ਹੈਗੇ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ। ਕੱਲ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ।